ਫਿਰ ਆ ਗਿਆ ਡੱਫ ਕੇ। ਇਹਨੂੰ ਵੀ ਪਿਓ ਦੇ ਪੁੱਤ ਨੂੰ ਕਦੀ ਸ਼ਰਮ ਨਹੀਂ ਆਉਣੀ। ਸਾਲ ਹੋ ਗਿਆ ਕਲਪਦੀ ਨੂੰ ਵੀ ਆਹ ਅੱਗ ਸੁਆਹ ਜਿਹਾ ਨਾ ਖਾਇਆ ਕਰ, ਨਾ ਮਰਿਆ ਕਰ। ਪੀ ਕੇ ਨਿੱਤ ਦਾ ਪਾਈਆ ਮੂਤ, ਘਰ ਵੜਦਿਆਂ ਨੂੰ ਡੁੱਲ-ਡੁੱਲ ਕਰਦਾ ਹੈ। ਕੰਜਰ ਨਾ ਹੋਵੇ ਕਿਸੇ ਥਾਂ ਦਾ। ਜ਼ੁਬਾਨ ਤੋਂ ਅੰਗਿਆਰਿਆਂ ਦੀ ਬੁਛਾਰ ਕਰਦੀ ਤਾਰੋ ਬੁਰੇ ਤਰੀਕੇ ਕਲਪੀ ਪਈ ਸੀ। ਇਹ ਹਾਲ ਉਸਦਾ ਇੱਕ ਦਿਨ ਦਾ ਨਹੀਂ, ਸਗੋਂ ਪਿਛਲੇ ਇੱਕ ਸਾਲ ਤੋਂ ਉਹ ਇਹੀ ਸਭ ਦਾ ਸਹਾਰਾ ਇਹੀ ਸਭ ਹੀ ਸਹਾਰ ਰਹੀ ਸੀ। ਨਾ ਤੈਥੋਂ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ? ਸਾਲੀ ਗੰਦੀ ਜ਼ੁਬਾਨ, ਬੋਲਣ ਦੀ ਤਮੀਜ਼ ਹੀ ਨਹੀਂ ਕੋਈ। ਸਹੁਰੀ ਨੇ ਚੜ੍ਹੀ ਵੀ ਅੱਧੀ। ਅੱਗੋਂ ਜਿੰਦਾ ਵੀ ਟੁੱਟੇ ਛਿੱਤਰ ਵਾਂਗੂ ਵਧਦਾ ਚਲਿਆ ਗਿਆ। ਵਿਆਹ ਹੋਏ ਨੂੰ ਤਾਰੋ ਦੇ ਪੂਰੇ ਗਿਆਰਾਂ ਸਾਲ ਬੀਤ ਗਏ ਸਨ। ਅੱਜ ਉਹਨਾਂ ਦੇ ਵਿਆਹ ਦੀ ਸਾਲਗਿਰਾ ਸੀ, ਪਰ ਨਾ ਤਾਂ ਜਿੰਦੇ ਨੂੰ ਯਾਦ ਸੀ, ਨਾ ਹੀ ਤਾਰੋ ਨੂੰ ਆਪਣੀ ਸਾਲਗਿਰਾ ਦੀ ਕੋਈ ਸੁੱਧ-ਬੁੱਧ। ਤਾਰੋ ਤਾਂ ਜਿਵੇਂ ਪਿਛਲੇ ਕੁਝ ਸਾਲਾਂ ਤੋਂ ਆਪਣੇ ਆਪ ਵੀ ਭੁੱਲੀ ਬੈਠੀ ਸੀ। ਹੁਣ ਤਾਂ ਉਸਦੀ ਸਿਹਤ ਵੀ ਠੀਕ ਨਹੀਂ ਸੀ ਰਹਿੰਦੀ। ਕੱਲ੍ਹ ਦੁਪਹਿਰੇ ਵੀ ਪਤਾ ਨਹੀਂ ਉਹਨੂੰ ਕੀ ਹੋ ਚੱਲਿਆ ਸੀ। ਗੁਆਂਢੀ ਆਖਦੇ ਸੀ ਓਪਰੀ ਕਸਰ ਦਾ ਮਾਮਲਾ ਸੀ, ਪਰ ਤਾਰੋ ਅੰਦਰ ਕੀ ਚੱਲ ਰਿਹਾ ਸੀ, ਇਹ ਖੁਦ ਤਾਰੋ ਨੂੰ ਵੀ ਨਹੀਂ ਸੀ ਪਤਾ। ਕੰਜਰੀ ਘਰ ਪੱਟ ਕੇ ਲੈ ਗਈ ਮੇਰਾ, ਨਾਲੇ ਖਾ ਗਈ ਮੇਰਾ ਖਸਮ। ਇਹੋ ਜਿਹੀ ਡੈਣ ਨੂੰ ਤਾਂ ਰੱਬ ਨਰਕਾਂ ਵਿੱਚ ਵੀ ਥਾਂ ਨਾ ਦੇਵੇ। ਮਰਦਾਂ ਦੇ ਟੁਕੜਿਆਂ ਤੇ ਪਲਣ ਵਾਲੀ ਕੁੱਤੀ ਕਿਸੇ ਥਾਂ। ਤਾਰੋ ਨੇ ਭਾਂਡੇ ਮਾਂਜਦੀ ਨੇ ਗੁੱਸੇ ਵਿੱਚ ਭਾਂਡੇ ਵੀ ਸਾਰੇ ਵਿਹੜੇ 'ਚ ਵਗਾ ਮਾਰੇ। ਨੀ ਕੀ ਰੌਲਾ ਪੈ ਗਿਆ ਇਹਨਾਂ ਦੇ? ਕੁੜੇ ਬੰਤੋ, ਨੀ ਆਈਂ ਜ਼ਰਾ। ਕੇਰਾਂ ਨਾਲ ਦੇ ਘਰੋਂ ਕੈਲਾ ਕਿਹਾ ਕਿ ਬੁੜੀ ਕੰਧ ਨਾਲ ਕੰਨ ਲਾ ਕੇ ਗੱਲਾਂ ਸੁਣਦੀ ਰਹੀ, ਪਰ ਜਦੋਂ ਭਾਂਡੇ ਟੀਂਡੇ ਖਾਸੇ ਹੀ ਖੜਕਣ ਦੀ ਆਵਾਜ਼ ਆਉਣ ਲੱਗੀ ਤਾਂ ਯਕਦਮ ਬੁੱਢੀ ਠਠੰਬਰ ਗਈ ਤੇ ਆਪਣੀ ਨੂੰਹ ਬੰਤੋ ਨੂੰ ਵਾਜਾਂ ਮਾਰਦੀ ਨਾਲ ਚੱਲਣ ਲਈ ਆਖਣ ਲੱਗੀ, ਆਈ ਬੇਬੇ। ਅੱਗੋਂ ਉਸਦੀ ਨੂੰਹ ਬੰਤੋ ਵੀ ਟਪੂਸੀਆਂ ਮਾਰਦੀ ਹੀ ਆਵੇ, ਜਿਵੇਂ ਉਸਦੇ ਮਨ ਦੀ ਕੋਈ ਦੱਬੀ ਰੀਝ ਪੂਰੀ ਹੋ ਚੱਲੀ ਹੋਵੇ। ਤਾਰੋ ਨਾਲ ਬੰਤੋ ਦੀ ਭਾਵੇਂ ਕੋਈ ਜ਼ਾਤੀ ਦੁਸ਼ਮਣੀ ਤਾਂ ਨਹੀਂ ਸੀ, ਪਰ ਉਹ ਉਸਦੇ ਰੰਗ ਰੂਪ ਨੂੰ ਵੇਖ ਕੇ ਅੰਦਰ ਹੀ ਅੰਦਰ ਮੱਚਦੀ ਰਹਿੰਦੀ ਸੀ। ਕੁਝ ਉਸਨੂੰ ਇਸ ਗੱਲ ਦਾ ਵੀ ਝੌਰਾ ਲੱਗਾ ਰਹਿੰਦਾ ਕਿ ਉਸਦਾ ਆਪਣਾ ਖਸਮ ਉਸ ਤੋਂ ਦੋ ਔਲਾਦਾਂ ਹੋਣ ਦੇ ਬਾਵਜੂਦ ਵੀ ਇਸ ਗੈਰ ਤੀਵੀਂ ਨੂੰ ਬੜੀ ਨੀਝ ਲਾ ਕੇ ਵੇਖਦਾ ਸੀ। ਕੀ ਹੋਇਆ ਤਾਰੋ, ਭਾਂਡੇ ਕਿਉਂ ਭੰਨੀ ਜਾਨੀ ਐ? ਤਾਰੋ ਦੇ ਲਾਗੇ ਬੈਠਦੀ ਬੰਤੋ ਉਸਦਾ ਹੱਥ ਫੜਦਿਆਂ ਡੋਲੂ ਫੜਦੇ ਹੋਏ ਕਹਿਣ ਲੱਗੀ। ਇੰਨੇ ਨੂੰ ਗੁਆਂਢ ਵਿੱਚ ਹੋਰ ਦੋ ਚਾਰ ਤ੍ਰੀਮਤਾਂ ਆ ਕੇ ਇਕੱਠੀਆਂ ਹੋ ਗਈਆਂ। ਕੀ ਹੋਇਆ ਕੁੜੇ ਬੰਤੋ ਇਹਨੂੰ? ਇਹ ਇਵੇਂ ਕਿਵੇਂ ਇਕੱਠੀ ਜਿਹੀ ਹੋਈ ਬੈਠੀ ਐ? ਸਭ ਸੁੱਖ ਤਾਂ ਹੈ? ਬਿੰਦੋ ਚਾਚੀ ਆਉਂਦੇ ਸਾਰ ਹੀ ਬੰਤੋ ਦੇ ਦੁਆਲੇ ਹੋ ਬੈਠੀ। ਇੱਧਰ ਨਾਲ ਆਈਆਂ ਤ੍ਰੀਮਤਾਂ ਡੌਰ-ਭੌਰ ਜਿਹੀਆਂ ਹੋਈਆਂ ਬੰਤੋ ਨੂੰ ਵੇਖਣ ਲੱਗੀਆਂ, ਜਿਵੇਂ ਬੰਤੋ ਸਭ ਕੁਝ ਹੀ ਜਾਣਦੀ ਹੋਵੇ। ਮੈਥੋਂ ਕੀ ਪੁੱਛਨੀ ਐ ਚਾਚੀ, ਮੈਂ ਤਾਂ ਆਪ ਹੁਣ ਆਈ ਆਂ। ਇਹਨੂੰ ਪੁੱਛ ਜੋ ਸਾਹ ਸੁੱਤੀ ਬੈਠੀ ਐ। ਸਾਹ ਸੁੱਤਣ ਦੀ ਗੱਲ ਸੁਣ ਤਾਰੋ ਅਚਾਨਕ ਹੀ ਕਿਸੇ ਨਿੱਕੇ ਬੱਚੇ ਵਾਂਗ ਵਿਲਕਣ ਲੱਗ ਪਈ। ਬੰਤੋ ਨੇ ਜਦੋਂ ਉਸ ਨੂੰ ਆਪਣੇ ਕਲਾਵੇ ਵਿੱਚ ਲਿਆ ਤਾਂ ਤਾਰੋ ਨੇ ਹੋਰ ਵੀ ਘੁੱਟ ਕੇ ਉਸ ਨੂੰ ਜੱਫੀ ਪਾ ਲਈ। ਗੱਲ ਕੀ ਹੋਈ ਇਹ ਤੇ ਦੱਸ, ਬੰਤੋ ਨੇ ਜਿਵੇਂ ਪੁਚਕਾਰਦਿਆਂ ਜਿਹੇ ਕਿਹਾ, ਪਰ ਤਾਰੋ ਲਗਾਤਾਰ ਹੀ ਰੋਂਦੀ ਰਹੀ, ਜਿਵੇਂ ਉਸ ਅੰਦਰ ਕੁਝ ਟੁੱਟਦਾ ਚਲਿਆ ਜਾ ਰਿਹਾ ਹੋਵੇ। ਕੁਝ ਦੇਰ ਨੂੰ ਬੰਤੋ ਤਾਰੋ ਨੂੰ ਅੰਦਰ ਕਮਰੇ 'ਚ ਛੱਡ ਆਈ। ਬਾਹਰ ਆਈ ਤਾਂ ਦੇਖਿਆ ਕਿ ਤ੍ਰੀਮਤਾਂ ਇੱਕ ਦੂਜੀ ਨਾਲ ਮੂੰਹ ਨਾਲ ਮੂੰਹ ਜੋੜੀ ਗੱਲਾਂ ਕਰ ਪਈਆਂ ਸਨ।
ਬੰਤੋ ਦਾ ਵਿਆਹ ਹੋਏ ਨੂੰ ਪੰਦਰਾਂ ਸਾਲ ਬੀਤ ਚੁੱਕੇ ਸਨ। ਇਹਨਾਂ ਸਾਲਾਂ ਦਰਮਿਆਨ ਉਸ ਦੇ ਘਰ ਨਾਗਰ ਤੇ ਨਿੱਕਾ ਦੋ ਔਲਾਦਾਂ ਹੋਈਆਂ। ਜਨਮ ਵੇਲੇ ਤਾਂ ਦੋਵੇਂ ਜਵਾਕ ਪਿਓ 'ਤੇ ਗਏ ਲੱਗਦੇ ਸਨ, ਪਰ ਵਕਤ ਦੇ ਨਾਲ ਜਿਵੇਂ ਹੀ ਜਵਾਕ ਵਧਦੇ ਪਏ, ਦੋਵਾਂ ਦਾ ਰੰਗ-ਰੂਪ ਆਪਣੀ ਮਾਂ 'ਤੇ ਜਾਣ ਲੱਗਾ। ਬੰਤੋ ਉਂਝ ਰੰਗ ਦੀ ਭਾਵੇਂ ਪੱਕੀ ਸੀ, ਪਰ ਨੈਣ-ਨਕਸ਼ ਵਾਹਵਾ ਦਿਲਕਸ਼ ਸੀ ਉਹਦੇ। ਖ਼ਾਸ ਕਰ ਉਸ ਵੇਲੇ ਜਦੋਂ ਕੈਲਾ ਬੰਤੋ ਨੂੰ ਕਲਕੱਤੇ ਤੋਂ ਵਿਆਹ ਕੇ ਲਿਆਇਆ ਸੀ। ਕੈਲਾ ਆਪ ਡਰਾਈਵਰੀ ਕਰਦਾ ਸੀ ਤੇ ਨਿੱਤ ਉਸਦਾ ਦੂਰ-ਦੂਰ ਦੇ ਰੂਟਾਂ ਤੱਕ ਆਉਣ-ਜਾਣ ਲੱਗਿਆ ਹੀ ਰਹਿੰਦਾ ਸੀ। ਵਿੱਚੇ ਜਿਹੇ ਉਸਦਾ ਬਿਹਾਰ ਆਉਣ-ਜਾਣ ਖਾਸਾ ਹੀ ਵਧ ਗਿਆ। ਉਸ ਨੂੰ ਨਵਾਂ ਕੰਮ ਜੋ ਮਿਲ ਗਿਆ ਸੀ। ਹੁਣ ਆਏ ਦਿਨ ਉਸਦਾ ਪੰਜਾਬ ਤੋਂ ਬਿਹਾਰ ਤੱਕ ਦਾ ਗੇੜਾ ਵੱਜਦਾ। ਉਹ ਰੋਜ਼ ਸਵੇਰੇ ਤਿਆਰ ਹੋ ਕੇ ਗੱਡੀ ਨੂੰ ਧੋ ਲਿਸ਼ਕਾ ਕੇ ਮਾਲ ਵੇਚਣ ਮਾਲ ਚੁੱਕਣ ਚਲਾ ਜਾਂਦਾ। ਇਸ ਕੰਮ ਦੀ ਦੱਸ ਉਸ ਨੂੰ ਆਪਣੇ ਕਿਸੇ ਸਾਥੀ ਡਰਾਈਵਰ ਨੇ ਹੀ ਪਾਈ ਸੀ, ਜੋ ਆਪ ਬਿਹਾਰ ਤੋਂ ਸੀ ਤੇ ਪੰਜਾਬ ਕਦੀ-ਕਦਾਈਂ ਹੀ ਗੇੜਾ ਮਾਰਦਾ ਸੀ। ਇਸ ਸਾਥੀ ਡਰਾਈਵਰ ਨੇ ਇੱਕ ਤਰ੍ਹਾਂ ਕੈਲੇ ਨੂੰ ਵਰਗਲਾ ਹੀ ਲਿਆ, ਕਿਉਂਕਿ ਕੈਲਾ ਬਿਨਾਂ ਕਿਸੇ ਕਿੰਤੂ-ਪਰੰਤੂ ਦੇ ਪੰਜਾਬ ਤੋਂ ਬਿਹਾਰ ਜਾਣ ਲਈ ਰਾਜ਼ੀ ਹੋ ਚੱਲਿਆ ਸੀ। ਕਾਰਨ ਕਿ ਪੰਜਾਬ ਤੋਂ ਬਿਹਾਰ ਤੱਕ ਦੇ ਇੱਕ ਰੂਟ ਦੇ ਬਦਲੇ ਉਸ ਨੂੰ ਪੈਸੇ ਵੀ ਵਾਹਵਾ ਹੀ ਬਣ ਜਾਂਦੇ ਸਨ, ਸੋ ਉਸ ਨੂੰ ਆਪੱਤੀ ਵੀ ਕੋਈ ਨਹੀਂ ਸੀ। ਸ਼ੁਰੂਆਤੀ ਕੁਝ ਮਹੀਨੇ ਤਾਂ ਕੈਲੇ ਦਾ ਕੰਮ ਵਧੀਆ ਚੱਲਦਾ ਰਿਹਾ। ਫਿਰ ਇੱਕ ਰਾਤ ਪੁਲਿਸ ਨੇ ਸ਼ੱਕ ਦੇ ਆਧਾਰ 'ਤੇ ਕੈਲੇ ਦੀ ਗੱਡੀ ਨੂੰ ਰੋਕ ਲਿਆ। ਗੱਡੀ ਦੀ ਚੈਕਿੰਗ ਹੋਈ ਤਾਂ ਗੱਡੀ ਵਿੱਚੋਂ ਅਫੀਮ ਦੀ ਇੱਕ ਚੰਗੀ ਖਾਸੀ ਖੇਪ ਨਿਕਲੀ। ਕੈਲੇ ਨੂੰ ਤਾਂ ਇਸ ਬਾਰੇ ਉੱਕਾ ਹੀ ਪਤਾ ਨਹੀਂ ਸੀ। ਉਹ ਤਾਂ ਬੱਸ ਮਾਲਕ ਦੇ ਕਹੇ ਮੁਤਾਬਕ ਮਾਲ ਢੋਂਦਾ ਚੱਲਿਆ ਆ ਰਿਹਾ ਸੀ। ਜੋ ਸੋ ਜਦ ਉਸ ਦੀ ਗੱਡੀ 'ਚੋਂ ਨਸ਼ਾ ਬਰਾਮਦ ਹੋਇਆ ਤਾਂ ਪੁਲਿਸ ਨੇ ਕੈਲੇ ਨੂੰ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕਰਨਾ ਚਾਹਿਆ। ਕੈਲਾ ਡਰ ਗਿਆ ਤੇ ਹਨੇਰੇ ਦੀ ਆੜ ਵਿੱਚ ਉੱਥੋਂ ਭੱਜਣ ਦੀ ਕਰ ਕਰਨ ਲੱਗਾ। ਭੱਜਦੇ-ਭੱਜਦੇ ਉਹ ਇੱਕ ਅਜਿਹੀ ਥਾਂ 'ਤੇ ਆ ਕੇ ਅਟਕ ਗਿਆ ਜਿੱਥੋਂ ਅੱਗੇ ਵਧਣਾ ਮੁਸ਼ਕ ਮੁਮਕਿਨ ਨਹੀਂ ਸੀ। ਅਸਲ ਅੱਗੇ ਭੱਜਣ ਲਈ ਜ਼ਮੀਨ ਹੀ ਨਹੀਂ ਸੀ। ਇੱਧਰ ਪੁਲਿਸ ਦੇ ਸਿਪਾਹੀ ਕੈਲੇ ਦਾ ਪਿੱਛਾ ਕਰਦੇ ਉਸੇ ਥਾਂ ਪਹੁੰਚ ਚੁੱਕੇ ਸਨ, ਪਰ ਇਸ ਤੋਂ ਪਹਿਲਾਂ ਕਿ ਉਹ ਕੈਲੇ ਨੂੰ ਗ੍ਰਿਫਤਾਰ ਕਰ ਪਾਉਂਦੇ, ਕੈਲੇ ਨੇ ਅੱਖਾਂ ਮੀਟ ਡੂੰਘੀ ਖਾਈ ਵਿੱਚ ਛਾਲ ਮਾਰ ਦਿੱਤੀ। ਛੇ ਮਹੀਨੇ ਕੈਲੇ ਦਾ ਕਿਤੇ ਕੋਈ ਅਤਾ-ਪਤਾ ਨਾ ਲੱਗਾ। ਹੁਣ ਤਾਂ ਘਰਦਿਆਂ ਨੇ ਵੀ ਉਸ ਦੇ ਵਾਪਸ ਮੁੜਨ ਦੀ ਉਮੀਦ ਛੱਡ ਦਿੱਤੀ ਸੀ। ਪੁਲਿਸ ਵੀ ਪਿਛਲੇ ਛੇ ਮਹੀਨਿਆਂ ਤੋਂ ਕੈਲੇ ਨੂੰ ਭਾਲਦੀ ਹੰਭ ਗਈ ਲੱਗਦੀ ਸੀ। ਆਖਿਰ ਪੁਲਿਸ ਨੇ ਵੀ ਮਾਮਲਾ ਰਫ਼ਾ-ਦਫ਼ਾ ਹੀ ਕਰ ਛੱਡਿਆ। ਕੇਸ ਦੀ ਫਾਈਲ ਬੰਦ ਹੋਣ ਦੇ ਇੱਕ ਮਹੀਨੇ ਮਗਰੋਂ ਕੈਲਾ ਪਤਾ ਨਹੀਂ ਕਿੱਥੋਂ ਪ੍ਰਗਟ ਹੋ ਗਿਆ, ਪਰ ਇਸ ਵਾਰੀ ਉਹ ਇਕੱਲਾ ਨਹੀਂ ਸੀ ਆਇਆ, ਸਗੋਂ ਉਸ ਨਾਲ ਇੱਕ ਜਨਾਨੀ ਵੀ ਸੀ, ਜਿਸ ਨੂੰ ਕਿ ਉਹ ਆਪਣੀ ਧਰਮ ਪਤਨੀ ਆਖ ਰਿਹਾ ਸੀ। ਇਸ ਵਕਤ ਕੈਲਾ ਬੜਾ ਹੀ ਬਦਲਿਆ-ਬਦਲਿਆ ਲੱਗ ਰਿਹਾ ਸੀ। ਸਿਰ ਅਤੇ ਦਾੜ੍ਹੀ ਦੇ ਵਾਲ ਵਧੇ ਹੋਏ ਤੇ ਉਸ ਦੀ ਪੂਰੀ ਕਾਇਆ ਕਲਪ ਹੀ ਕਰਕੇ ਰੱਖ ਦਿੱਤੀ। "ਵੇ ਆਹ ਕਾਲੋ ਜਿਹੀ ਕਿੱਧਰੋਂ ਲੈ ਕੇ ਆਇਆਂ, ਦੱਸ ਮੈਨੂੰ, ਕਿੱਥੇ ਖੇਹ ਖਾ ਕੇ ਆਇਆਂ?" ਉਸ ਦਿਨ ਕੈਲੇ ਕੀ ਬੁੜ੍ਹੀ ਨੇ ਖੂਬ ਤਮਾਸ਼ਾ ਕੀਤਾ ਸੀ। ਸਾਰਾ ਪਿੰਡ ਇਕੱਠਾ ਹੋਇਆ ਖੜ੍ਹਾ ਸੀ। ਲੋਕੀਂ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਬਣਾ ਰਹੇ ਸਨ। ਕੁਝ ਕੁ ਵਿੱਚ ਬੰਦੀਆਂ ਕੁਝ ਕੁ ਵਿੱਚ-ਵਿੱਚ ਦੰਦੀਆਂ ਜਿਹੀਆਂ ਵੀ ਕੱਢ ਰਹੇ ਸਨ। "ਆਹੋ, ਤਾਂ ਹੀ ਭੱਜ ਗਿਆ ਹੋਊ, ਕਾਲੋ ਜਿਹੀ ਵਿਆਹ ਕੇ ਲਿਆ ਕੇ ਆਉਣੀ।" ਲੋਕਾਂ ਨੇ ਗੱਲ ਹਾਸੇ ਵਿੱਚ ਪਾ ਦਿੱਤੀ, ਪਰ ਇਹ ਹਾਸਾ ਵਿਅੰਗ ਬਣ ਕੇ ਕੈਲੇ ਦੇ ਸੀਨੇ ਸੱਪ ਦੀ ਤਰ੍ਹਾਂ ਲੜਿਆ। "ਨਾ ਤੁਸੀਂ ਇੱਥੇ ਤਮਾਸ਼ਾ ਦੇਖਣ ਲਈ ਆਏ ਹੋ ਜਾਂ ਮੈਂ ਕੋਈ ਕਰਤੱਬ ਦਿਖਾ ਰਿਹਾਂ ਤੁਹਾਨੂੰ?
ਗੁੱਸੇ 'ਚ ਭਰੇ-ਪੀਤੇ ਕੈਲੇ ਨੇ ਬਜ਼ੁਰਗਾਂ ਦਾ ਵੀ ਲਿਹਾਜ਼ ਨਹੀਂ ਕੀਤਾ। ਬੱਸ ਜੋ ਮੂੰਹ 'ਚ ਆਇਆ, ਇੱਕੋ ਸਾਹੇ ਬੋਲ ਗਿਆ, "ਕਰਤੱਬ ਤੋਂ ਘੱਟ ਵੀ ਨਹੀਂ।" ਮੁੜ੍ਹਵੇਂ ਪੈਰੀਂ ਵੀ ਲੋਕ ਮੂੰਹ ਨਾਲ ਮੂੰਹ ਜੋੜੀ ਗੱਲਾਂ ਕਰਦੇ ਰਹੇ। ਸਾਲ ਬਾਅਦ ਹੀ ਕੈਲੇ ਕਿਆਂ ਕੇ ਘਰ ਨਾਗਰ ਜੰਮ ਪਿਆ। ਕੈਲੇ ਨੇ ਮੁੰਡੇ ਜੰਮੇ ਦੀ ਖੂਬ ਖੁਸ਼ੀ ਮਨਾਈ। ਪੂਰੇ ਪਿੰਡ ਵਿੱਚ ਮਠਿਆਈਆਂ ਵੰਡੀਆਂ ਗਈਆਂ। ਮੁੰਡਾ ਵੇਖਣ ਆਏ ਲੋਕਾਂ ਦਾ ਤਾਂਤਾ ਲੱਗਿਆ ਰਿਹਾ, ਜਿਵੇਂ ਕੈਲੇ ਦੇ ਘਰ ਜਵਾਕ ਨਹੀਂ, ਸਗੋਂ ਬਲੂੰਗੜਾ ਜੰਮ ਪਿਆ ਹੋਵੇ। ਮਰਦ ਤੇ ਬੁੜ੍ਹੀਆਂ ਵਧਾਈਆਂ ਦੇਣ ਲਈ ਆਏ, ਪਰ ਪਤਾ ਨਹੀਂ ਕਿਉਂ ਮੂੰਹ ਨੱਕ ਜਿਹਾ ਬਣਾਉਂਦੇ ਹੀ ਘਰੋਂ ਬਾਹਰ ਨਿਕਲੇ, "ਨੀ ਆਹ ਕੀ ਮੁੰਡਾ ਜੰਮਿਆ, ਕੌਣੀ ਜਿਹੀ ਮਾਂ ਤੇ ਕੋਲੇ ਜਿਹਾ ਜਵਾਕ।" ਤ੍ਰੀਮਤਾਂ ਨੂੰ ਗਲੀ ਦੀ ਨੁੱਕਰੇ ਬਹਿ ਕੇ ਗੱਲਾਂ ਛੇੜਨ ਦਾ ਨਵਾਂ ਹੀ ਵਿਸ਼ਾ ਲੱਭ ਗਿਆ। ਹੁਣ ਤਾਂ ਸਗੋਂ ਆਏ ਦਿਨ ਸੱਥ ਵਿੱਚ ਇਹੀਓ ਗੱਲਾਂ ਹੋਣ ਲੱਗੀਆਂ। ਦੋ ਹੋਰ ਸਾਲਾਂ ਨੂੰ ਪਤਾ ਲੱਗਾ ਕਿ ਕੈਲੇ ਦੇ ਘਰ ਜੋੜੀ ਬਣ ਗਈ। ਆਉਂਦੇ ਸਾਲ ਨਾਗਰ ਤੇ ਨਿੱਕੇ ਦੀ ਲੋਹੜੀ ਕੀਤੀ ਗਈ। ਸਭ ਬਹੁਤ ਖੁਸ਼ ਹੋਏ। ਉਸੇ ਸਾਲ ਜਿੰਦੇ ਦੇ ਵਿਆਹ ਦੀਆਂ ਗੱਲਾਂ ਹੋਣ ਲੱਗੀਆਂ। ਉਸ ਵਕਤ ਜਿੰਦਾ ਸੁੱਖ ਨਾਲ ਭਰ ਜਵਾਨ ਸੀ। ਬੱਸ ਇੱਕੋ ਖਾਮੀ ਸੀ ਕਿ ਪਿਓ ਦਾ ਪੁੱਤ ਕੋਈ ਵੀ ਕੰਮ-ਕਾਰ ਕਰਕੇ ਰਾਜ਼ੀ ਨਹੀਂ ਸੀ। ਬਾਪ ਦੀ ਬਣਾਈ ਜਾਇਦਾਦ 'ਤੇ ਬੁੱਲੇ ਲੁੱਟਦਾ ਸੀ। ਘਰ ਵਿੱਚ ਕੋਈ ਕਿਸੇ ਵੀ ਕਿਸਮ ਦੀ ਕੋਈ ਤੰਗੀ-ਪੇਸ਼ੀ ਨਹੀਂ ਸੀ। ਖਾਣ ਨੂੰ ਖੁੱਲ੍ਹਾ, ਪਹਿਨਣ ਨੂੰ ਚੋਖਾ ਤੇ ਹੰਢਾਉਣ ਲਈ ਬੇਅੰਤ ਸੀ। ਪਰ ਕੱਲ੍ਹ ਕੀ ਹੋਣਾ, ਕਿਹਨੇ ਵੇਖਿਆ ਸੀ? ਹੋਣੀ ਦੀ ਐਸੀ ਮਾਰ ਇਸ ਪਰਿਵਾਰ 'ਤੇ ਪਈ ਕਿ ਦਿਨਾਂ ਵਿੱਚ ਹੀ ਘਰ ਦੀ ਕਾਇਆ ਕਲਪ ਹੋ ਕੇ ਰਹਿ ਗਈ। ਇਹ ਉਹ ਸਮਾਂ ਸੀ ਜਦੋਂ ਜਿੰਦੇ ਦਾ ਤਾਰੋ ਨਾਲ ਨਵਾਂ-ਨਵਾਂ ਵਿਆਹ ਹੋਇਆ ਸੀ। ਵਿਆਹ ਨੂੰ ਹਾਲੇ ਮਹੀਨਾ ਵੀ ਨਹੀਂ ਸੀ ਬੀਤਿਆ ਕਿ ਜਿੰਦੇ ਦਾ ਪਿਓ ਉਸਦੇ ਭਰਾਵਾਂ ਹੱਥੋਂ ਹੀ ਮਾਰ ਉਤਾਰਿਆ ਗਿਆ। ਮਸਲਾ ਜ਼ਮੀਨ ਜਾਇਦਾਦ ਦਾ ਹੀ ਸੀ। ਜਿੰਦੇ ਦਾ ਪਿਓ ਜ਼ਮੀਨ ਵੰਡਣੀ ਨਹੀਂ ਸੀ ਚਾਹੁੰਦਾ, ਕਿਉਂਕਿ ਭਰਾ ਕਿਹੜਾ ਉਸਦੇ ਆਪਣੇ ਸਕੇ ਸਨ। ਉਂਝ ਵੀ ਸਕੇ ਵੀ ਹੁੰਦੇ ਤਾਂ ਕਿਹੜਾ ਜਿੰਦੇ ਦੇ ਪਿਓ ਨੇ ਕਿਤੇ ਵੰਡੀ ਪੈਣ ਦੇਣੀ ਸੀ। ਇਹ ਸਾਰੀ ਜ਼ਮੀਨ ਜਾਇਦਾਦ ਜੋ ਅੱਜ ਉਸਦੇ ਨਾਵੇਂ ਸੀ, ਉਸਦੇ ਬਾਬੇ-ਦਾਦੇ ਦੀ ਮਿਹਨਤ ਦੀ ਕਮਾਈ ਹੋਈ ਸੀ। ਹੁਣ ਇਸ ਨੂੰ ਆਪਣੇ ਲਾਲਚੀ ਭਰਾਵਾਂ ਦੇ ਲੇਖੇ ਲਾ ਕੇ ਉਹ ਆਪਣੇ ਬਾਬੇ-ਦਾਦੇ ਦਾ ਦੋਸ਼ੀ ਨਹੀਂ ਸੀ ਕੁਹਾਉਣਾ ਚਾਹੁੰਦਾ। ਜਿੱਥੇ ਜਿੰਦੇ ਦਾ ਪਿਓ ਆਪ ਸੁਭਾਅ ਪੱਖੋਂ ਕੰਮੀ ਸੀ, ਉੱਥੇ ਉਸਦਾ ਪੁੱਤਰ ਜਿੰਦਾ ਵਿਹਲੇ ਬਹਿ ਕੇ ਖਾਣ ਵਾਲਿਆਂ 'ਚੋਂ ਸੀ। ਉਹ ਕਈ ਵੇਰਾਂ ਆਪਣੇ ਪੁੱਤ ਨੂੰ ਸਮਝਾ ਚੁੱਕਾ ਸੀ, ਪੁੱਤ, ਏਦਾਂ ਵਿਹਲੇ ਬੈਠਿਆਂ ਤਾਂ ਖੂਹ ਵੀ ਨਖੁੱਟ ਜਾਂਦੇ ਨੇ, ਪਰ ਜਿੰਦੇ ਦੇ ਕੰਨ 'ਤੇ ਜੂੰ ਨਹੀਂ ਸੀ ਸਰਕਦੀ। ਜਿੰਦੇ ਦੇ ਪਿਓ ਦੀ ਆਪਣੇ ਭਰਾਵਾਂ ਨਾਲ ਜੋ ਵੀ ਲਾਗ-ਡਾਂਟ ਸੀ, ਉਸਦੀ ਭਾਫ਼ ਕਦੇ ਵੀ ਉਸਨੇ ਬਾਹਰ ਨਹੀਂ ਸੀ ਕੱਢੀ। ਜੇ ਕੱਢੀ ਹੁੰਦੀ ਤਾਂ ਖ਼ੌਰੇ ਜਿੰਦੇ ਨੂੰ ਵੀ ਕੋਈ ਮੱਤ ਆ ਜਾਂਦੀ। ਉਹਦੇ ਭਾਣੇ ਤਾਂ ਉਹਦਾ ਬਾਪੂ ਐਵੇਂ ਫਿਕਰਾਂ ਕਰਦਾ ਸੀ। ਰੱਬ ਦਾ ਦਿੱਤਾ ਸਭ ਕੁਝ ਸੀ ਤੇ ਉਹ ਤਾਂ ਵੀ ਮਰੂ-ਮਰੂ ਕਰਦਾ ਪਿਆ ਸੀ। ਫਿਰ ਜਿਸ ਦਿਨ ਜਿੰਦੇ ਦਾ ਪਿਓ ਆਪਣੇ ਹੀ ਭਰਾਵਾਂ ਹੱਥੋਂ ਵੱਢਿਆ ਗਿਆ ਸੀ, ਉਸ ਦਿਨ ਕਿਸੇ ਨੂੰ ਕੰਨੋ-ਕੰਨ ਵੀ ਜਿੰਦੇ ਦੇ ਪਿਓ ਦੇ ਮਰਨ ਦੀ ਖ਼ਬਰ ਨਹੀਂ ਸੀ ਹੋਈ। ਇਹ ਤਾਂ ਸ਼ਾਮੀਂ ਕਿਸੇ ਨੇ ਪਿੰਡੋਂ ਪਰਲੇ ਖੂਹ ਤੋਂ ਬੋ ਆਉਣ ਦੀ ਸ਼ਿਕਾਇਤ ਕੀਤੀ, ਤਾਂ ਜਾ ਕੇ ਕਿਤੇ ਜਿੰਦੇ ਦੇ ਪਿਓ ਦੀ ਮੌਤ ਦਾ ਭੇਤ ਖੁੱਲ੍ਹਿਆ। ਲਾਸ਼ ਬੁਰੀ ਤਰ੍ਹਾਂ ਲਹੂ-ਲੁਹਾਨ ਹੋਈ ਪਈ ਸੀ। ਕੱਟੀਆਂ ਹੋਈਆਂ ਲੱਤਾਂ-ਬਾਹਾਂ ਕਿੱਧਰ ਦੀਆਂ ਕਿੱਧਰ ਤੁਰੀਆਂ ਫਿਰਦੀਆਂ ਸਨ। ਜਿਸਮ ਪੂਰੀ ਤਰ੍ਹਾਂ ਵਾਰ ਦੇ ਨਿਸ਼ਾਨਾਂ ਨਾਲ ਵਿੰਨ੍ਹਿਆ ਪਿਆ ਸੀ। ਥਾਂ-ਥਾਂ ਡੂੰਘੇ ਫੱਟਾਂ ਦੇ ਨਿਸ਼ਾਨ ਸਨ।
ਮੂੰਹ ਦੀ ਵੀ ਇੰਨੀ ਬੁਰੀ ਹਾਲਤ ਹੋਈ ਪਈ ਸੀ ਕਿ ਜਿੰਦੇ ਦਾ ਪਿਓ ਪਹਿਲੀ ਨਜ਼ਰੇ ਤਾਂ ਪਛਾਣਿਆ ਹੀ ਨਹੀਂ ਸੀ ਜਾਂਦਾ। ਇਹ ਤਾਂ ਉਸਦੇ ਗਲ ਪਾਇਆ ਤਵੀਤ ਬੋਲ ਪਿਆ, ਵਰਨਾ ਲੋਕਾਂ ਨੇ ਤਾਂ ਬਿਨਾਂ ਪਛਾਣ ਹੀ ਲਾਸ਼ ਨੂੰ ਲਾਂਬੂ ਲਾ ਛੱਡਣਾ ਸੀ। ਜਿੰਦੇ ਦੇ ਪਿਓ ਦੀ ਮੌਤ ਤੋਂ ਬਾਅਦ ਘਰ ਵਿੱਚ ਸ਼ਾਂਤੀ ਨਹੀਂ, ਸਗੋਂ ਕੋਹਰਾਮ ਮੱਚ ਗਿਆ। ਜਿੰਦੇ ਦੇ ਤਾਏ-ਚਾਚਿਆਂ ਨੇ ਜ਼ਬਰਦਸਤੀ ਉਹਨਾਂ ਦੀ ਜ਼ਮੀਨ 'ਤੇ ਕਬਜ਼ਾ ਕਰ ਲਿਆ। ਜਦ ਜਿੰਦੇ ਨੇ ਇਸ ਵਧੀਕੀ ਦੇ ਵਿਰੁੱਧ ਕੇਸ ਕੀਤਾ ਤਾਂ ਜਿੰਦੇ ਹੋਰਾਂ ਦਾ ਆਪਣਾ ਰਹਿੰਦਾ-ਸਰਦਾ ਵੀ ਜਾਂਦਾ ਰਿਹਾ। ਵਕੀਲ ਦੀ ਫੀਸ ਤੇ ਨਿੱਤ ਦੇ ਆਉਣ-ਜਾਣ ਦੇ ਖ਼ਰਚਿਆਂ ਨੇ ਦਿਨਾਂ ਵਿੱਚ ਹੀ ਜਿੰਦੇ ਹੋਰਾਂ ਨੂੰ ਕੱਖੋਂ ਹੌਲਾ ਕਰ ਦਿੱਤਾ। ਇਸ ਦਰਮਿਆਨ ਜਿੰਦੇ ਨੂੰ ਪਤਾ ਲੱਗਾ ਕਿ ਉਸਦੇ ਪਿਓ ਦੀ ਜ਼ਮੀਨ ਕਿਸ ਤਰੀਕੇ ਧੋਖੇ ਨਾਲ ਹੜੱਪ ਲਈ ਗਈ। ਜਿੰਦੇ ਦੇ ਤਾਏ-ਚਾਚਿਆਂ ਨੇ ਉਸਦੇ ਪਿਓ ਦਾ ਕਤਲ ਕਰਨ ਤੋਂ ਪਹਿਲਾਂ ਜ਼ਮੀਨ ਦੇ ਕਾਗਜ਼ਾਂ 'ਤੇ ਉਸਦਾ ਅੰਗੂਠਾ ਲਗਵਾ ਲਿਆ ਸੀ ਤੇ ਮਗਰੋਂ ਉਸ ਨੂੰ ਵੱਢ-ਟੁੱਕ ਕੇ ਉਸਦੀ ਅਲਖ ਮੁਕਾ ਦਿੱਤੀ ਸੀ। ਵਿਚਾਰਾ ਕਿੰਨਾ ਤੜਫਿਆ ਸੀ ਉਸ ਦਿਨ, ਪਰ ਇਹਨਾਂ ਜ਼ਾਲਮਾਂ ਦੇ ਮੂੰਹੋਂ ਜ਼ਰਾ ਜਿੰਨੀ ਵੀ ਆਹ ਨਹੀਂ ਸੀ ਨਿਕਲੀ। ਜਿੰਦੇ ਨੂੰ ਸੱਚਾਈ ਦਾ ਪਤਾ ਲੱਗਣ 'ਤੇ ਜਿਸ ਦਿਨ ਉਹ ਸਰਕਾਰੀ ਦਰਬਾਰੇ ਪਹੁੰਚ ਗਿਆ, ਉਸਦੇ ਤਾਏ-ਚਾਚਿਆਂ ਦੇ ਭਰਾਵਾਂ ਨੂੰ ਇਸ ਦੀ ਭਿਣਕ ਲੱਗ ਗਈ। ਉਹਨਾਂ ਰਾਹ ਵਿੱਚ ਹੀ ਜਿੰਦਾ ਘੇਰ ਲਿਆ ਤੇ ਉਸ ਨੂੰ ਖੂਬ ਡਰਾਇਆ-ਧਮਕਾਇਆ, "ਖ਼ਬਰਦਾਰ ਜੇ ਇੱਕ ਵੀ ਕਦਮ ਅੱਗੇ ਵਧਾਇਆ। ਜਿੰਨੀ ਪੈਰੀਂ ਆਇਆਂ ਓਨੀ ਪੈਰੀਂ ਮੁੜ ਜਾ, ਵਰਨਾ ਇੱਥੇ ਹੀ ਡੱਕਰੇ ਕਰ ਦਿਆਂਗੇ ਤੇ ਮੌਤ ਪਿੱਛੋਂ ਤਾਂ ਲਾਸ਼ ਦੀ ਮੁਸ਼ਕ ਵੀ ਨਹੀਂ ਆਉਣੀ।" ਜਿੰਦੇ ਦੇ ਭਰਾਵਾਂ ਦਾ ਇਸ਼ਾਰਾ ਜਿੰਦੇ ਦੇ ਪਿਓ ਵੱਲ ਸੀ। ਉਸ ਦਿਨ ਜਿੰਦਾ ਇੰਨਾ ਘਬਰਾ ਗਿਆ ਕਿ ਮੁੜ ਕੇ ਇੱਕ ਮਹੀਨਾ ਘਰੋਂ ਬਾਹਰ ਨਹੀਂ ਸੀ ਨਿਕਲਿਆ। ਮਾਂ ਨੇ ਬਥੇਰਾ ਜ਼ੋਰ ਲਾਇਆ ਕਿ ਜਾ ਕੇ ਕਿਧਰੇ ਸ਼ਿਕਾਇਤ ਕਰ ਆ, ਕਿਤੇ ਕੋਈ ਅਰਜ਼ੀ ਹੀ ਪਾ ਆ, ਪਰ ਜਿੰਦੇ ਹੁਣ ਜਿੰਦਾ ਹੁਣ ਘਰੋਂ ਪੈਰ ਨਹੀਂ ਸੀ ਕੱਢਣ ਨੂੰ ਵੀ ਰਾਜ਼ੀ। ਉੱਧਰ ਜਦੋਂ ਕੋਰਟ 'ਚ ਉਸਦੀ ਪੇਸ਼ੀ ਦੀ ਵਾਰੀ ਆਈ ਤਾਂ ਪਹਿਲੀ ਪੇਸ਼ੀ ਵੇਲੇ ਹੀ ਜਿੰਦਾ ਗ਼ੈਰ-ਹਾਜ਼ਰ ਮਿਲਿਆ। ਕੋਈ ਸਬੂਤ ਜਾਂ ਗਵਾਹ ਉਸਦੇ ਵੱਲ ਨਾ ਹੋਣ ਕਰਕੇ ਕੇਸ ਵਿਰੋਧੀਆਂ ਦੇ ਧੱਕੇ ਚੜ੍ਹ ਗਿਆ ਤੇ ਆਖ਼ਰ ਨੂੰ ਫ਼ੈਸਲਾ ਉਹਨਾਂ ਦੇ ਹੀ ਹਿੱਤ ਵਿੱਚ ਹੋਇਆ। ਮਗਰੋਂ ਕੇਸ ਵੀ ਹਮੇਸ਼ਾ-ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ। ਕੇਸ ਬੰਦ ਹੋਣ ਦੇ ਤਿੰਨ ਮਹੀਨਿਆਂ ਮਗਰੋਂ ਤਾਰੋ ਗਈ ਸੀ ਥਾਣੇ 'ਚ ਰਪਟ ਲਿਖਵਾਉਣ, ਪਰ ਉਹਨੂੰ ਕੀ ਪਤਾ ਸੀ ਕਿ ਕੁੱਤੀ ਤਾਂ ਪਹਿਲਾਂ ਹੀ ਚੋਰਾਂ ਨਾਲ ਰਲੀ ਹੋਈ ਸੀ। "ਤੁਸੀਂ ਥੋੜ੍ਹੀ ਦੇਰ ਠਹਿਰੋ, ਲਿਖ ਦਿੰਨੇ ਆਂ ਰਿਪੋਰਟ।" ਆਖ ਕੇ ਥਾਣੇਦਾਰ ਨੇ ਓਹਲੇ ਜਿਹੇ ਜਾ ਕੇ ਜੱਗੀ ਨੂੰ ਤੁਰੰਤ ਹੀ ਫ਼ੋਨ ਖੜਕਾ ਦਿੱਤਾ ਸੀ। ਜੱਗੀ ਜਿੰਦੇ ਦੇ ਚਾਚੇ ਦਾ ਮੁੰਡਾ ਸੀ, ਬੜਾ ਹੀ ਅੜਬ ਸੁਭਾਅ। ਉਹਨੇ ਥਾਣੇਦਾਰ ਨੂੰ ਪਹਿਲਾਂ ਹੀ ਤਾੜ ਰੱਖਿਆ ਸੀ ਕਿ ਜਿੰਦੇ ਦਿਆਂ ਘਰਦਿਆਂ 'ਚ ਕੋਈ ਵੀ ਆਵੇ, ਪਹਿਲੀ ਇਤਲਾਹ ਉਸ ਨੂੰ ਹੀ ਹੋਣੀ ਚਾਹੀਦੀ ਹੈ। ਫਿਰ ਜਦੋਂ ਜੱਗੀ ਥਾਣੇ ਆਇਆ ਤਾਂ ਉਸਨੇ ਤਾਰੋ ਨੂੰ ਇਕੱਲੀ ਬੈਠੀ ਨੂੰ ਵੇਖਿਆ। ਮੁੜ੍ਹਕੇ ਨਾਲ ਤਰ-ਬਤਰ ਹੋਈ ਸੋਹਣੀ ਸੁਨੱਖੀ ਤਾਰੋ ਜਿੰਨੀ ਵਾਰ ਵੀ ਆਪਣੇ ਗਲ ਪਾਏ ਦੁਪੱਟੇ ਨਾਲ ਮੂੰਹ ਪੂੰਝਣ ਦੀ ਕਰਦੀ, ਉਸਦੇ ਦੁਪੱਟੇ ਥੱਲਿਓਂ ਦੀ ਛਾਤੀਆਂ ਝਾਕਣ ਲੱਗਦੀਆਂ। ਪਲੋ-ਪਲੀ ਹੀ ਜੱਗੀ ਦੀ ਨਜ਼ਰ ਤਾਰੋ ਨੂੰ ਲੈ ਕੇ ਬਦਲ ਗਈ। ਹੁਣ ਉਹ ਹਰ ਹੀਲੇ ਉਸ ਨੂੰ ਪ੍ਰਾਪਤ ਕਰਨ ਦੀਆਂ ਵਿਉਂਤਾਂ ਬਣਾਉਣ ਲੱਗਾ। "ਭਾਬੀ, ਤੂੰ ਇੱਥੇ?" ਬੀਬੀ ਬੀਬਾ ਜਿਹਾ ਬਣਦਿਆਂ ਜੱਗੀ ਨੇ ਝੁਕ ਕੇ ਤਾਰੋ ਨੂੰ ਸਤਿ ਸ੍ਰੀ ਅਕਾਲ ਬੁਲਾਈ। ਓਪਰੇ ਬੰਦੇ ਨੂੰ ਸਾਹਮਣੇ ਖੜ੍ਹਾ ਵੇਖ ਕੇ ਪਹਿਲਾਂ ਤਾਂ ਤਾਰੋ ਡਰ ਜਿਹੀ ਗਈ, ਕਿਉਂਕਿ ਉਸਨੇ ਜੱਗੀ ਨੂੰ ਪਹਿਲਾਂ ਕਦੇ ਵੀ ਨਹੀਂ ਸੀ ਦੇਖਿਆ, ਪਰ ਫਿਰ ਖੁਦ ਨੂੰ ਸੰਭਾਲਦੀ ਹੋਈ ਆਖਣ ਲੱਗੀ, "ਜੀ ਤੁਸੀਂ ਕੌਣ? ਮੈਂ ਪਹਿਚਾਣਿਆ ਨਹੀਂ।" "ਭਾਬੀ, ਮੈਂ ਜੱਗੀ। ਚਲੋ ਇਹ ਸਭ ਛੱਡੋ, ਆਓ ਮੈਂ ਤੁਹਾਨੂੰ ਘਰੇ ਲੈ ਕੇ ਚੱਲਾਂ।" ਜੱਗੀ ਨੇ ਅੰਤਾਂ ਦਾ ਅਪਣੱਤ ਵਿਖਾਉਂਦਿਆਂ ਕਿਹਾ। "ਨਹੀਂ ਨਹੀਂ, ਦਰਅਸਲ ਮੈਂ ਇੱਥੇ ਰਿਪੋਰਟ ਲਿਖਵਾਉਣ ਆਈ ਹਾਂ।"
ਬਿਨਾਂ ਰਿਪੋਰਟ ਲਿਖਵਾਏ ਮੈਂ ਇੱਥੋਂ ਕਿਤੇ ਵੀ ਨਹੀਂ ਜਾਣਾ।" ਆਪਣੀ ਕਹੀ ਗੱਲ 'ਤੇ ਤਾਰੋ ਅਡਿੱਗ ਸੀ। "ਭਾਬੀ, ਤੁਸੀਂ ਚੱਲੋ ਤਾਂ ਸਹੀ, ਰਿਪੋਰਟ ਮੈਂ ਆਪੇ ਲਿਖਾ ਦਊਂ ਆ ਕੇ। ਐਵੇਂ ਇੱਥੇ ਗਰਮੀ ਵਿੱਚ ਬੈਠੇ ਪਰੇਸ਼ਾਨ ਹੋਵੋਗੇ।" ਜੱਗੀ ਵੀ ਮੂਹਰੋਂ ਬਜ਼ਿੱਦ ਹੋਇਆ ਖੜ੍ਹਾ ਸੀ। ਉਸ ਨੇ ਤਾਰੋ ਦੀ ਬਾਂਹ ਫੜ ਕੇ ਧੱਕੇ ਨਾਲ ਹੀ ਉਸ ਨੂੰ ਕੁਰਸੀ ਤੋਂ ਉਠਾਲ ਲਿਆ ਤੇ ਆਪਣੇ ਨਾਲ ਬਾਹਰ ਗੱਡੀ ਤੱਕ ਲੈ ਆਇਆ। "ਮੈਂ ਕਿਹਾ ਨਾ, ਮੈਂ ਕਿਤੇ ਨਹੀਂ ਜਾਣਾ।" ਤਾਰੋ ਯਕਦਮ ਜਿਵੇਂ ਚੀਕੀ ਸੀ, ਪਰ ਉਸ ਦੀ ਮਦਦ ਕਰਨ ਵਾਲਾ ਜਾਂ ਜੱਗੀ ਨੂੰ ਰੋਕਣ ਵਾਲਾ ਇੱਥੇ ਇੱਕ ਵੀ ਸ਼ਖ਼ਸ ਉੱਥੇ ਮੌਜੂਦ ਨਹੀਂ ਸੀ। ਸਭ ਸਿਰਫ਼ ਮੂਕ ਦਰਸ਼ਕ ਬਣੇ ਖੜ੍ਹੇ ਹੋਏ ਸਨ। "ਚੱਲ ਬਹਿ ਜਾ ਚੁੱਪਚਾਪ, ਬਹੁਤੇ ਨਖ਼ਰੇ ਜਿਹੇ ਨਾ ਕਰ।" ਜੱਗੀ ਦਾ ਲਹਿਜਾ ਇੱਕੋ ਪਲ ਵਿੱਚ ਬਦਲ ਗਿਆ ਸੀ। ਉਸ ਨੇ ਕਾਰ ਦੀ ਤਾਕੀ ਖੋਲ੍ਹ ਕੇ ਤਾਰੋ ਨੂੰ ਵਿੱਚ ਧੱਕਾ ਦੇ ਦਿੱਤਾ ਤੇ ਆਪ ਕਾਰ ਦੀ ਡਰਾਈਵਿੰਗ ਸੀਟ 'ਤੇ ਜਾ ਬੈਠਾ। ਕਾਰ ਸਟਾਰਟ ਹੋਈ ਤਾਂ ਉੱਚੀ-ਉੱਚੀ ਚੀਕਾਂ ਮਾਰਨ ਲੱਗੀ। ਜੱਗੀ ਨੇ ਉਸੇ ਵਕਤ ਆਪਣੀ ਜੇਬ ਵਿੱਚੋਂ ਰੁਮਾਲ ਕੱਢ ਕੇ ਤਾਰੋ ਦੇ ਮੂੰਹ ਵਿੱਚ ਤੁੰਨ ਦਿੱਤਾ। ਮਗਰੋਂ ਉਸ ਨੂੰ ਕੋਈ ਨਸ਼ੀਲੀ ਦਵਾਈ ਸੁੰਘਾ ਕੇ ਤਾਰੋ ਨੂੰ ਬੇਹੋਸ਼ ਕਰ ਦਿੱਤਾ। ਇਸੇ ਹਾਲਤ ਵਿੱਚ ਉਸ ਨੂੰ ਆਬਾਦੀ ਤੋਂ ਬਾਹਰ ਦੀ ਕਿਸੇ ਸੁੰਨਸਾਨ ਥਾਂ 'ਤੇ ਲੈ ਗਿਆ। ਤਾਰੋ ਨੂੰ ਜਦੋਂ ਹੋਸ਼ ਆਈ, ਉਹ ਕਿਸੇ ਸੜਕ ਕਿਨਾਰੇ ਝਾੜੀਆਂ 'ਚ ਡਿੱਗੀ ਪਈ ਸੀ। ਉਸ ਦੇ ਕੱਪੜੇ ਵੀ ਪੂਰੀ ਤਰ੍ਹਾਂ ਅਸਤ-ਵਿਅਸਤ ਹੋ ਚੁੱਕੇ ਸਨ। ਤਾਰੋ ਦੇ ਜਿਸਮ 'ਚੋਂ ਨੁੱਚੜ ਰਹੇ ਲਹੂ ਨੇ ਹੁਣ ਤੱਕ ਦੀ ਬੀਤੀ ਸਾਰੀ ਕਹਾਣੀ ਉਸ ਨੂੰ ਜ਼ੁਬਾਨੀ ਬਿਆਨ ਕਰ ਦਿੱਤੀ ਸੀ। ਉਹ ਉੱਠੀ ਤਾਂ ਉਸ ਦਾ ਅੰਗ-ਅੰਗ ਦਰਦ ਨਾਲ ਕਰਾਹ ਰਿਹਾ ਸੀ। ਸਰੀਰ ਵਿੱਚ ਜਿਵੇਂ ਜਾਨ ਹੀ ਨਹੀਂ ਸੀ ਰਹੀ। ਉਸ ਦੇ ਸੀਨੇ 'ਤੇ ਹੱਥ ਫੇਰਿਆਂ ਲੱਗਿਆ ਜਿਵੇਂ ਚੱਕ ਕੇ ਅਣਗਿਣਤ ਨਿਸ਼ਾਨ। ਪਾਟੇ ਕੱਪੜਿਆਂ ਵਿੱਚ ਖ਼ੁਦ ਨੂੰ ਘਸੀੜਦੀ ਉਹ ਕਿਵੇਂ ਨਾ ਕਿਵੇਂ ਸੜਕ ਤੱਕ ਪਹੁੰਚੀ। ਮਦਦ ਲਈ ਹੱਥ ਦਾ ਇਸ਼ਾਰਾ ਕਰਨਾ ਚਾਹਿਆ, ਪਰ ਬਾਂਹ ਅੱਧਾ ਜਿੰਨਾ ਉੱਠ ਕੇ ਹੀ ਜ਼ਮੀਨ 'ਤੇ ਆ ਡਿੱਗੀ। ਕੋਈ ਪੰਜ ਜਾਂ ਸੱਤ ਮਿੰਟਾਂ ਮਗਰੋਂ ਸੜਕ ਦੇ ਸੱਜੇ ਪਾਸਿਓਂ ਇੱਕ ਮੋਟਰ ਸਾਈਕਲ ਆਉਂਦਾ ਨਜ਼ਰ ਆਇਆ। ਇਹ ਬੰਦੇ ਜਿੰਨਾ ਕਿਆਂ ਜਿੰਦੇ ਕਿਆਂ ਕੇ ਪਿੰਡ ਦਾ ਹੀ ਸੀ। ਉਸ ਨੇ ਤਾਰੋ ਨੂੰ ਪਹਿਚਾਣ ਲਿਆ, ਉਸ ਨੂੰ ਆਪਣੇ ਨਾਲ ਪਿੰਡ ਲੈ ਗਿਆ। ਤਾਰੋ ਇਸ ਵਕਤ ਕਿਸੇ ਨੂੰ ਵੀ ਕੁਝ ਦੱਸਣ ਦੀ ਸਥਿਤੀ ਵਿੱਚ ਨਹੀਂ ਸੀ। ਅਗਲੀ ਸਵੇਰ ਉਸ ਨੂੰ ਹਸਪਤਾਲ ਲਿਜਾਇਆ ਗਿਆ। "ਕੀ ਗੱਲ ਡਾਕਟਰ ਸਾਹਿਬ, ਸਭ ਠੀਕ ਤੇ ਹੈ ਨਾ?" ਜਿੰਦੇ ਨੇ ਡਾਕਟਰ ਦੇ ਮੱਥੇ ਦੀਆਂ ਤਿਊੜੀਆਂ ਤਾੜਦਿਆਂ ਪੁੱਛਿਆ। ਉਸ ਨੂੰ ਡਰ ਸੀ ਕਿ ਕਿਤੇ ਕੋਈ ਅਣਹੋਣੀ ਨਾ ਵਾਪਰ ਗਈ ਹੋਵੇ। "ਹਾਂਜੀ, ਠੀਕ ਹੈ ਸਭ, ਜਾਓ ਲੈ ਜਾਓ ਇਹਨਾਂ ਨੂੰ ਘਰੇ।" ਲੜਖੜਾਉਂਦੀ ਜ਼ੁਬਾਨ ਨਾਲ ਮੱਥੇ ਦਾ ਮੁੜ੍ਹਕਾ ਪੂੰਝਦਿਆਂ ਡਾਕਟਰ ਨੇ ਜਵਾਬ ਦਿੱਤਾ, ਜਦਕਿ ਅਸਲੀਅਤ ਉਹ ਨਹੀਂ ਸੀ ਜੋ ਉਹ ਜ਼ਾਹਿਰ ਕਰ ਰਿਹਾ ਸੀ। ਕੁਵਕਤ ਦੀ ਇਸ ਘੜੀ ਦੇ ਇੱਕ ਸਾਲ ਮਗਰੋਂ ਤੱਕ ਵੀ ਜਿੰਦੇ ਦਾ ਸਾਰਾ ਟੱਬਰ ਜਿਵੇਂ ਵਿਲਕਦਾ ਹੀ ਰਿਹਾ। ਸਮੇਂ ਦੀ ਮਾਰ ਤੇ ਘਰ ਦਾ ਤੋਰੀ-ਫੁਲਕਾ ਚਲਾਉਣ ਦੇ ਆਹਰ ਨੇ ਜਿੰਦੇ ਵਰਗੇ ਵਿਹਲੜ ਬੰਦੇ ਨੂੰ ਵੀ ਕੰਮੀ ਬਣਾ ਛੱਡਿਆ। ਕਿਤੇ ਕੱਲ੍ਹ ਤੱਕ ਜੋ ਐਸ਼ੋ-ਆਰਾਮ ਦੀ ਜ਼ਿੰਦਗੀ ਵਿੱਚ ਜੀ ਰਿਹਾ ਸੀ, ਅੱਜ ਐਸ਼ ਛੱਡ ਆਰਾਮ ਲਈ ਵੀ ਤਰਸਿਆ ਪਿਆ ਸੀ। ਰਹੀ ਗੱਲ ਜਿੰਦੇ ਦੀ ਮਾਂ ਦੀ, ਤਾਂ ਉਹ ਤਾਂ ਉਸ ਇੱਕ ਸਾਲ ਵਿੱਚ ਹੀ ਤਿਲ-ਤਿਲ ਕਰਦੀ ਮਰ-ਖਪ ਗਈ ਸੀ, ਜਦਕਿ ਤਾਰੋ, ਉਹ ਤਾਂ ਲੱਗਦਾ ਓਦਣ ਦੀ ਹੀ ਜਿੰਦਾ ਲਾਸ਼ ਬਣੀ ਸੀ। ਉਸ ਨੂੰ ਹੋਰਾਂ ਦਾ ਕੀ, ਆਪਣੀ ਵੀ ਕੋਈ ਸੁੱਧ-ਬੁੱਧ ਨਹੀਂ ਸੀ ਰਹੀ। ਅਸਲ ਖ਼ੁਦ ਨਾਲ ਹੋਈ ਜ਼ੋਰ-ਜ਼ਬਰਦਸਤੀ ਨੇ ਉਸ ਨੂੰ ਸਰੀਰਕ ਹੀ ਨਹੀਂ, ਸਗੋਂ ਮਾਨਸਿਕ ਜ਼ਖ਼ਮ ਵੀ ਦੇ ਛੱਡੇ ਤੇ ਇਹ ਜ਼ਖ਼ਮ ਨਾ ਕੇਵਲ ਡੂੰਘੇ ਹੀ ਸਨ, ਸਗੋਂ ਨਾਸੂਰ ਬਣੇ ਰਿਸਦੇ ਵੀ ਰਹੇ ਸਨ। ਤਾਂਹੀਓਂ ਤਾਂ ਇੱਕ ਪੂਰਾ ਸਾਲ ਬੀਤ ਜਾਣ 'ਤੇ ਵੀ ਤਾਰੋ ਇਸ ਸਦਮੇ ਤੋਂ ਉੱਭਰ ਨਹੀਂ ਸੀ ਪਾਈ। ਡੇਢ ਸਾਲ ਮਗਰੋਂ ਤਾਰੋ ਦੀ ਭੈਣ ਦੇ ਘਰ ਇੱਕ ਨੰਨ੍ਹੀ ਪਰੀ ਨੇ ਜਨਮ ਲਿਆ। ਨਾਂ ਉਸਦਾ ਤਾਰੋ ਨੇ ਹੀ ਰੱਖਿਆ, ਮਹਿਕ। ਤਾਰੋ ਦੇ ਪਰਿਵਾਰ ਵਿੱਚੋਂ ਇਕੱਲੀ ਉਸਦੀ ਭੈਣ ਰਿੰਮੀ ਹੀ ਸ਼ਹਿਰ ਰਿਹਾ ਕਰਦੀ ਸੀ। ਜਦ ਉਸਦਾ ਵਿਆਹ ਹੋਇਆ ਤਾਂ ਇਹ ਦੋਵੇਂ ਮੀਆਂ-ਬੀਵੀ ਪੱਕੇ ਤੌਰ 'ਤੇ ਸ਼ਹਿਰ ਦੇ ਵਾਸੀ ਬਣ ਗਏ, ਜਦਕਿ ਰਿੰਮੀ ਦੇ ਸੱਸ-ਸਹੁਰਾ ਹਾਲੇ ਵੀ ਪਿੰਡ 'ਚ ਰਹਿੰਦੇ ਸਨ। ਰਿੰਮੀ ਦਾ ਪਤੀ ਸੁਖਦੇਵ ਸ਼ਹਿਰ ਵਿੱਚ ਕਿਸੇ ਪ੍ਰਾਈਵੇਟ ਫਰਮ ਵਿੱਚ ਕੰਮ ਕਰਦਾ ਸੀ। ਕੰਮ ਕਰਦੇ ਹੀ ਉਸਨੇ ਸ਼ਹਿਰ ਵਿੱਚ ਮਕਾਨ ਕਿਰਾਏ 'ਤੇ ਲੈ ਰੱਖਿਆ। ਮਗਰੋਂ ਰਿੰਮੀ ਨਾਲ ਜਦ ਉਸਦਾ ਵਿਆਹ ਹੋਇਆ ਤਾਂ ਉਹਨਾਂ ਸ਼ਹਿਰ ਵਿੱਚ ਕਿਰਾਏ ਦੇ ਮਕਾਨ ਨਾਲੋਂ ਆਪਣੀ ਪੱਕੀ ਰਿਹਾਇਸ਼ ਬਣਾ ਲਈ। ਡੇਢ ਸਾਲ ਮਗਰੋਂ ਜਦ ਸੁਖਦੇਵ ਦੇ ਘਰ ਧੀ ਨੇ ਜਨਮ ਲਿਆ ਤਾਂ ਨਾਲ ਹੀ ਉਸਦੀ ਤਰੱਕੀ ਵੀ ਹੋ ਗਈ। ਇਸ ਤਰੱਕੀ ਦੇ ਬਦਲੇ ਉਸਨੂੰ ਇਟਲੀ ਜਾ ਕੇ ਫਰਮ ਦਾ ਕੰਮ ਸੰਭਾਲਣ ਦਾ ਮੌਕਾ ਮਿਲਿਆ। ਸੁਖਦੇਵ ਆਪਣੀ ਇਸ ਤਰੱਕੀ ਨਾਲ ਬਹੁਤ ਖੁਸ਼ ਹੋਇਆ। ਹੁਣ ਉਹ ਆਪਣੀ ਧੀ ਨੂੰ ਕਰਮਾਂ ਵਾਲੀ ਕਹਿੰਦਾ ਨਹੀਂ ਸੀ ਥੱਕਦਾ। ਕੁਝ ਦਿਨਾਂ ਨੂੰ ਸੁਖਦੇਵ ਇਟਲੀ ਚਲਾ ਗਿਆ। ਸੁਖਦੇਵ ਦੇ ਜਾਣ ਮਗਰੋਂ ਰਿੰਮੀ ਘਰ ਵਿੱਚ ਇਕੱਲੀ ਰਹਿ ਗਈ। ਉਂਝ ਰਿੰਮੀ ਇੱਕ ਕੰਮਕਾਜੀ ਔਰਤ ਸੀ। ਉਹ ਉਸੇ ਫਰਮ ਵਿੱਚ ਕੰਮ ਕਰਦੀ ਸੀ ਜਿਸ ਵਿੱਚ ਕਿ ਸੁਖਦੇਵ ਕੰਮ ਕਰਦਾ ਸੀ। ਮਹਿਕ ਦੇ ਹੋਣ ਤੋਂ ਮਗਰੋਂ ਉਹ ਦੁਬਾਰਾ ਕੰਮ ਜੁਆਇਨ ਨਹੀਂ ਸੀ ਕਰ ਪਾਈ। ਕੁਝ ਉਸਦੀ ਬੱਚੀ ਵੀ ਹਾਲੇ ਨਿੱਕੀ ਸੀ, ਉੱਤੋਂ ਘਰ ਦੀ ਸਾਰੀ ਜ਼ਿੰਮੇਵਾਰੀ ਵੀ ਉਸੇ ਸਿਰ ਸੀ। ਸੋ ਉਸਨੇ ਆਪ ਹੀ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਸੁਖਦੇਵ ਇਟਲੀ ਜਾਣ ਲੱਗਿਆਂ ਰਿੰਮੀ ਨੂੰ ਕਹਿ ਕੇ ਗਿਆ ਸੀ ਕਿ ਉਹ ਜੇ ਚਾਹਵੇ ਤਾਂ ਕੁਝ ਦਿਨ ਆਪਣੇ ਸੱਸ-ਸਹੁਰਾ ਸਾਹਿਬ ਕੋਲ ਪਿੰਡ ਜਾ ਕੇ ਰਹਿ ਆਵੇ। ਇਸ ਨਾਲ ਇੱਕ ਤਾਂ ਉਸਨੂੰ ਥੋੜ੍ਹਾ ਆਰਾਮ ਹੀ ਮਿਲ ਜਾਵੇਗਾ ਤੇ ਦੂਜਾ ਉਸਦੇ ਸੱਸ-ਸਹੁਰਾ ਵੀ ਮੂੰਹ ਮੋਟਾ ਨਹੀਂ ਕਰਨਗੇ। ਪਰ ਰਿੰਮੀ ਕਿਉਂ ਆਪਣੇ ਸੱਸ-ਸਹੁਰੇ ਕੋਲ ਜਾਣਾ ਨਹੀਂ ਚਾਹੁੰਦੀ ਸੀ, ਇਹ ਤਾਂ ਕੇਵਲ ਉਹੀ ਜਾਣਦੀ। ਖੈਰ, ਉਸਨੇ ਸੁਖਦੇਵ ਨੂੰ ਦਿਲਾਸਾ ਦੇਣ ਲਈ ਆਖ ਦਿੱਤਾ ਕਿ ਉਹ ਇਸ ਬਾਰੇ ਜ਼ਰੂਰ ਸੋਚੇਗੀ। ਉਂਝ ਸਮਝਦੀ ਤਾਂ ਰਿੰਮੀ ਵੀ ਸੀ ਕਿ ਇਨ੍ਹੀਂ ਦਿਨੀਂ ਉਸਨੂੰ ਕਿਸੇ ਨਾ ਕਿਸੇ ਦੀ ਮਦਦ ਤਾਂ ਲੈਣੀ ਹੀ ਪੈਣੀ ਸੀ। ਆਪਣੇ ਪੇਕੇ ਘਰ ਉਹ ਜਾ ਨਹੀਂ ਸੀ ਸਕਦੀ। ਇਹਦੀ ਵੀ ਕਹਾਣੀ ਲੰਬੀ ਸੀ। ਜਦ ਕਿ ਸਹੁਰਾ ਪਰਿਵਾਰ ਉਸਨੂੰ ਵੇਖ ਕੇ ਵੀ ਰਾਜ਼ੀ ਨਹੀਂ ਸੀ। ਸੋ ਘਰ ਦੀ ਸੰਭਾਲ ਤੇ ਬੱਚੀ ਦੀ ਪਰਵਰਿਸ਼ ਉਸਨੂੰ ਇਕੱਲੀ ਨੂੰ ਹੀ ਕਰਨੀ ਪੈਣੀ ਸੀ। ਰਿੰਮੀ ਦੇ ਆਪਣੇ ਪੇਕੇ ਜਾਂ ਸਹੁਰੇ ਪਰਿਵਾਰ ਨਾਲ ਸੰਬੰਧ ਜਿਹੋ ਜਿਹੇ ਵੀ ਸਨ, ਉਸਦਾ ਆਪਣੀ ਭੈਣ ਤਾਰੋ ਨਾਲ ਮੋਹ ਕਦੇ ਵੀ ਨਹੀਂ ਸੀ ਘਟਿਆ, ਨਾ ਹੀ ਉਹਨਾਂ ਦੇ ਰਿਸ਼ਤੇ ਵਿੱਚ ਦੂਰੀਆਂ 'ਤੇ ਕਦੇ ਦਰਾਰ ਆਉਣ ਦਿੱਤੀ। ਇੱਕ ਪਾਸੇ ਜਿੱਥੇ ਰਿੰਮੀ ਆਪਣੇ ਨਾਲ ਹੋ ਰਹੀ ਵਧੀਕੀਆਂ ਦਾ ਸੰਤਾਪ ਭੋਗ ਰਹੀ ਸੀ, ਉੱਥੇ ਦੂਜੇ ਪਾਸੇ ਉਸਨੂੰ ਆਪਣੀ ਭੈਣ ਤਾਰੋ ਦਾ ਝੋਰਾ ਵੀ ਵੱਢ-ਵੱਢ ਖਾ ਰਿਹਾ ਸੀ। ਸੋ ਉਸਨੇ ਇੱਕ ਫੈਸਲਾ ਕੀਤਾ ਕਿ ਕੁਝ ਦਿਨ ਆਪਣੀ ਭੈਣ ਤਾਰੋ ਕੋਲ ਰਹਿਣ ਲਈ ਚਲੇ ਗਈ। ਰਿੰਮੀ ਦੇ ਆਉਣ ਨਾਲ ਤਾਰੋ ਦੇ ਘਰ ਵੀ ਖੁਸ਼ੀਆਂ ਖੇਡਣ ਲੱਗੀਆਂ। ਰਿੰਮੀ ਜਾਣ-ਬੁੱਝ ਕੇ ਹੀ ਮਹਿਕ ਨੂੰ ਤਾਰੋ ਨੂੰ ਦੇਈ ਰੱਖਦੀ ਤਾਂ ਜੋ ਉਸਦਾ ਦਿਲ ਲੱਗਿਆ ਰਹੇ। ਹੌਲੀ-ਹੌਲੀ ਤਾਰੋ ਦੇ ਵਿਵਹਾਰ ਵਿੱਚ ਵੀ ਤਬਦੀਲੀ ਆਉਣ ਲੱਗੀ। ਉਹ ਹੱਸਣ ਮੁਸਕਰਾਉਣ ਲੱਗੀ। ਮੁੜ ਤੋਂ ਇੱਕ ਵਾਰ ਜ਼ਿੰਦਗੀ ਜਿਉਣ ਦੀ ਕਲਾ ਸਿੱਖਣ ਲੱਗੀ। ਉਸਦੇ ਬਦਲੇ ਇਸ ਵਿਵਹਾਰ ਨੂੰ ਵੇਖ ਕੇ ਉਸਦੇ ਪਤੀ ਜਿੰਦੇ ਨੂੰ ਵੀ ਤਸੱਲੀ ਹੋਈ। ਕੁਝ ਮਹੀਨਿਆਂ ਮਗਰੋਂ ਜਿੰਦੇ ਦੇ ਕਿਸੇ ਦੋਸਤ ਨੇ ਉਸਨੂੰ ਵਿਦੇਸ਼ ਜਾਣ ਦੀ ਰਾਏ ਦਿੱਤੀ। ਪਹਿਲਾਂ ਤਾਂ ਜਿੰਦਾ ਨਾ ਮੰਨਿਆ, ਪਰ ਫਿਰ ਤਾਰੋ ਦੇ ਕਹਿਣ 'ਤੇ ਉਸਨੇ ਜਾਣ ਲਈ ਹਾਮੀ ਭਰ ਦਿੱਤੀ। ਹੁਣ ਰਹੀ ਸਮੱਸਿਆ ਪੈਸਿਆਂ ਦੀ। ਇੱਕੋ ਦਮ ਇੰਨੇ ਸਾਰੇ ਪੈਸਿਆਂ ਦਾ ਪ੍ਰਬੰਧ ਕਿੱਥੋਂ ਹੋਵੇ? ਦੋਵੇਂ ਸੋਚੀਂ ਪੈ ਗਏ। ਫਿਰ ਤਾਰੋ ਨੇ ਇੱਕ ਦਿਨ ਇਹ ਗੱਲ ਆਪਣੀ ਭੈਣ ਰਿੰਮੀ ਨਾਲ ਸਾਂਝੀ ਕੀਤੀ। ਲੈ ਭੈਣ, ਤੂੰ ਚਿੰਤਾ ਕਾਹਤੋਂ ਕਰਦੀ? ਮੈਂ ਆਖੀ ਕਰ ਮੈਂ ਆਖੂੰ ਕਰ ਦੂੰ ਇੰਤਜ਼ਾਮ ਪੈਸਿਆਂ ਦਾ, ਤੂੰ ਬੱਸ ਜੀਜੇ ਨੂੰ ਕਹਿ ਉਹ ਜਹਾਜ਼ ਚੜ੍ਹਨ ਦੀ ਤਿਆਰੀ ਰੱਖੇ। ਰਿੰਮੀ ਦੇ ਇਹਨਾਂ ਬੋਲਾਂ ਨੇ ਤਾਰੋ ਦੇ ਦਿਲ ਵਿੱਚ ਇੱਕ ਆਸ ਜਗਾ ਦਿੱਤੀ। ਮਿੱਥੇ ਦਿਨ ਜਿੰਦਾ ਸੁਖਦੇਵ ਦੇ ਕੀਤੇ ਖਰਚ ਦੀ ਬਦੌਲਤ ਦੁਬਈ ਦਾ ਜਹਾਜ਼ ਚੜ੍ਹ ਗਿਆ। ਤਾਰੋ ਆਪਣੀ ਭੈਣ ਦੀ ਕੀਤੀ ਇਸ ਮਦਦ ਨਾਲ ਬਹੁਤ ਖੁਸ਼ ਹੋਈ। ਹੁਣ ਤਾਂ ਉਹ ਉਸ ਨੂੰ ਅਸੀਸਾਂ ਦਿੰਦੀ ਨਹੀਂ ਸੀ ਥੱਕਦੀ। ਇੱਕ ਪਾਸੇ ਜਿੰਦਾ ਜਿੱਥੇ ਦੁਬਈ ਚਲਾ ਗਿਆ ਸੀ, ਉੱਥੇ ਦੂਜੇ ਹੀ ਪਾਸੇ ਤਾਰੋ ਘਰ ਵਿੱਚ ਕੱਪੜੇ ਸਿਉਣ ਦਾ ਕੰਮ ਕਰਨ ਲੱਗ ਪਈ ਸੀ, ਜਿਸ ਨਾਲ ਕਿ ਉਸਦਾ ਤੋਰੀ ਫੁਲਕਾ ਵਧੀਆ ਚੱਲਣ ਲੱਗਾ ਸੀ। ਕੁਝ ਦਿਨਾਂ ਨੂੰ ਰਿੰਮੀ ਵੀ ਸ਼ਹਿਰ ਵਾਪਸ ਚਲੇ ਗਈ ਸੀ, ਪਰ ਪਿੱਛੋਂ ਉਹ ਆਪਣੀ ਭੈਣ ਨੂੰ ਇੱਕ ਨਵੀਂ ਜ਼ਿੰਦਗੀ ਦੇ ਕੇ ਗਈ ਸੀ। ਜਿੰਦੇ ਨੂੰ ਦੁਬਈ ਗਏ ਨੂੰ ਹੁਣ ਸਾਲ ਬੀਤ ਗਿਆ ਸੀ, ਲੇਕਿਨ ਇਸ ਇੱਕ ਸਾਲ ਦੌਰਾਨ ਇੱਕ ਵਾਰ ਉਸਦਾ ਫੋਨ ਨਹੀਂ ਸੀ ਆਇਆ, ਨਾ ਹੀ ਉਸਦੀ ਕੋਈ ਖ਼ਬਰ ਸਾਰੀ ਆਈ। ਹੁਣ ਤਾਂ ਲੋਕਾਂ ਨੇ ਵੀ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਅਖੇ ਲੱਭ ਲਈ ਹੋਣੀ ਉੱਥੇ ਕੋਈ ਨਵੀਂ, ਮਰਦ ਜਾਤ ਦਾ ਵੀ ਕਦੇ ਕੋਈ ਭਰੋਸਾ। ਇਹ ਗੱਲਾਂ ਤਾਰੋ ਨੂੰ ਸੂਲ ਬਣ ਕੇ ਚੁੱਭਦੀਆਂ। ਉਂਝ ਉਹ ਕਿਸੇ ਨੂੰ ਕਹਿੰਦੀ ਕੁਛ ਨਹੀਂ ਸੀ, ਪਰ ਅੰਦਰ ਕਮਰੇ 'ਚ ਵੜ ਕੇ ਇਕੱਲੀ ਬੈਠੀ ਰੋਂਦੀ ਜ਼ਰੂਰ ਰਹਿੰਦੀ ਸੀ। ਕਿੱਥੇ ਐ ਵੇ ਮੇਰੇ ਸਿਰ ਦੇ ਸਾਇਆਂ ਵੇ, ਹੁਣ ਤਾਂ ਸੱਪਾਂ ਨੇ ਵੀ ਫਣ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਕਿਤੇ ਇਹ ਨਾ ਹੋਵੇ ਕਿ ਤੇਰੇ ਘਰ ਦੀ ਇੱਜ਼ਤ ਇਹਨਾਂ ਦੀ ਵਰਮੀ ਬਣ ਕੇ ਰਹਿ ਜਾਵੇ। ਵੇ ਮੈਂ ਤੇਰੇ ਵਾਸਤੇ ਪਾਉਂਦੀ ਆਂ, ਮੁੜ ਆ ਵੇ ਜਿੰਦਿਆ, ਮੁੜ ਆ। ਅੱਜ ਫਿਰ ਅੱਖਾਂ ਭਰਦੀ ਉਹ ਜਿਵੇਂ ਬਾਹਰ ਵਿਹੜੇ 'ਚ ਨਿਕਲੀ। ਦੋ ਵਹਿਸ਼ੀ ਨਜ਼ਰਾਂ ਉਸ ਨੂੰ ਆਪਣੇ ਵੱਲ ਵੇਖਦੀਆਂ ਨਜ਼ਰ ਆਈਆਂ। ਇਹ ਗੁਰਮੇਲ ਸੀ, ਪਿੰਡ ਦੇ ਸਰਪੰਚ ਦਾ ਮੁੰਡਾ। ਮਖਾਂ ਕਦੇ ਮੇਰਾ ਵੀ ਕੁੜਤਾ ਸੀ ਦਿਓ, ਪੈਸੇ ਭਾਵੇਂ ਵੱਧ ਲੈ ਲਿਓ। ਅੱਖਾਂ 'ਚ ਕਮੀਨਗੀ ਲਈ ਗੁਰਮੇਲ ਤਾਰੋ ਦੇ ਜਿਸਮ ਨੂੰ ਉੱਪਰ ਤੋਂ ਥੱਲੇ ਤੱਕ ਨਾਪਦਾ ਨਜ਼ਰ ਆਇਆ, ਜਿਵੇਂ ਦਰਜੀ ਦਾ ਕੰਮ ਤਾਰੋ ਦਾ ਨਹੀਂ, ਸਗੋਂ ਉਹਦਾ ਹੋ ਗਿਆ ਹੋਵੇ। ਪਹਿਲਾਂ ਜਾ ਕੇ ਕੋਈ ਲਿਬਾਸ ਪਾਉਣਾ ਤਾਂ ਸਿੱਖ ਲਾ, ਕਿਉਂ ਸ਼ਰੇਆਮ ਆਪਣੀ ਇੱਜ਼ਤ ਨੂੰ ਨੰਗਿਆਂ ਕਰਨ 'ਤੇ ਤੁਲਿਆ? ਦੋਗਲੇ ਸ਼ਰਤਾਂ ਵਿੱਚ ਤਾਰੋ ਨੇ ਗੁਰਮੇਲ 'ਤੇ ਵਿਅੰਗ ਕੱਸਿਆ, ਜਿਸ ਨਾਲ ਅਖੀਰ ਗੁਰਮੇਲ ਦੇ ਖਾਨਿਓਂ ਜਾਂਦੀ ਰਹੀ। ਉਸ ਦਿਨ ਤਾਂ ਉਹ ਉੱਥੋਂ ਬੇਸ਼ਰਮ ਜਿਹਾ ਹੋਇਆ ਚਲਿਆ ਗਿਆ, ਪਰ ਦੋ ਦਿਨਾਂ ਮਗਰੋਂ ਉਹ ਮੁੜ ਤਾਰੋ ਦੇ ਘਰ ਅੱਪੜ ਆਇਆ। ਤਾਰੋ ਇਸ ਵੇਲੇ ਚੁੱਲ੍ਹੇ ਮੂਹਰੇ ਬੈਠੀ ਚਾਹ ਬਣਾ ਰਹੀ ਸੀ। ਵਿਹੜੇ ਦੇ ਇੱਕ ਕੋਨੇ ਵਿੱਚ ਦਰੀ ਵਿਛਾ ਕੇ ਉਸਨੇ ਸਿਲਾਈ ਮਸ਼ੀਨ ਡਾਹੀ ਹੋਈ ਸੀ। ਮਸ਼ੀਨ ਦੇ ਆਸੇ-ਪਾਸੇ ਕੱਪੜਿਆਂ ਦੇ ਢੇਰ ਦੇ ਢੇਰ ਲੱਗੇ ਪਏ ਸਨ। ਕੁਝ ਕਾਤਰਾਂ ਜਿਹੀਆਂ ਹਵਾ ਚੱਲਦੀ ਹੋਣ ਕਰਕੇ ਚੁੱਲ੍ਹੇ ਦੁਆਲੇ ਵੀ ਇਕੱਠੀਆਂ ਹੋ ਗਈਆਂ ਸਨ। ਆਹ ਲੀਰਾਂ ਜਿਹੀਆਂ ਤਾਂ ਸਮੇਟ ਲਿਆ ਕਰ, ਵੇਖ ਕਿਵੇਂ ਮੇਰੇ ਪੈਰਾਂ ਤੱਕ ਆਉਣ ਡਈਆਂ ਨੇ। ਹਵਾ ਦੇ ਇੱਕ ਬੁੱਲੇ ਨਾਲ ਉੱਡਦੀਆਂ ਕਿੰਨੀਆਂ ਹੀ ਲੀਰਾਂ ਗੁਰਮੇਲ ਦੇ ਪੈਰਾਂ 'ਚ ਜਾ ਕੇ ਵਿਛ ਚੱਲੀਆਂ ਸਨ, ਜਦ ਕਿ ਤਾਰੋ ਲਈ ਇਹ ਕੋਈ ਅਣਹੋਣੀ ਦਾ ਸੰਕੇਤ ਸੀ। ਇਹ ਕਿੱਧਰੋਂ ਟਪਕ ਪਿਆ? ਨੱਕ ਜਿਹਾ ਚੜਾਉਂਦਿਆਂ ਤਾਰੋ ਮਨ ਹੀ ਮਨ ਕਲਪੀ। ਅੱਛਾ, ਤੇ ਕੀ ਕਰਨ ਡਈ ਐਂ? ਚਾਹ ਬਣਾਉਂਦੀ ਐਂ? ਬਾਹਰਲੇ ਵੱਡੇ ਬੂਹੇ ਤੋਂ ਅੰਦਰ ਨੂੰ ਵੜਦਾ ਗੁਰਮੇਲ ਤਾਰੋ ਲਾਗੇ ਚੁੱਲ੍ਹੇ ਮੂਹਰੇ ਬੈਠਦਿਆਂ ਬੋਲਿਆ। ਆਹੋ, ਕਿਉਂ ਤੈਨੂੰ ਨਹੀਂ ਦਿਸਦਾ? ਤਾਰੋ ਨੇ ਅੱਖਾਂ ਕੱਢੀਆਂ ਤਾਂ ਗੁਰਮੇਲ ਦਾ ਵੀ ਜੀਅ ਕੱਚਾ ਜਿਹਾ ਹੋ ਗਿਆ। ਦਿਸਦਾ ਤਾਂ ਮੈਨੂੰ ਹੋਰ ਵੀ ਬਥੇਰਾ ਕੁਛ ਐ, ਬਸ ਤੇਰੀ ਇੱਕ ਹਾਂ ਦੀ ਉਡੀਕ ਐ। ਗੁਰਮੇਲ ਨੇ ਐਤਕੀਂ ਤਾਰੋ ਦੀ ਬਾਂਹ ਫੜਦਿਆਂ ਕਿਹਾ। ਜਾ ਪਰ੍ਹਾਂ ਕਰ ਵੇ, ਵੇਖ ਲਿਆ ਹਲਕਿਆ ਪਿਆ, ਕੱਲੀ ਜਨਾਨੀ ਵੇਖੀ ਨਹੀਂ, ਆ ਗਿਆ ਹੱਕ ਜਤਾਉਣ। ਕੀ ਸਮਝ ਰੱਖਿਆ ਔਰਤ ਨੂੰ ਵੀ, ਕੱਲੀ ਐ ਤਾਂ ਕੁਛ ਵੀ ਕਰੂ।
ਕਿਸੇ ਅੱਗੇ ਵੀ ਝੁਕ ਜਾਊ। ਔਰਤ ਇੰਨੀ ਵੀ ਮਜ਼ਬੂਤ ਮਜਬੂਰ ਨਹੀਂ ਹੁੰਦੀ ਤੇ ਮੈਨੂੰ ਇੰਨੀ ਵੀ ਨਿਹੱਥੀ ਨਾ ਸਮਝੀਂ, ਜੇ ਮੈਂ ਆਪਣੀ ਆਈ 'ਤੇ ਆ ਗਈ ਤਾਂ ਹੱਥਾਂ ਨਾਲ ਅੰਗਿਆਰੇ ਚੁੱਕ ਕੇ। ਉਸ ਦਿਨ ਤੋਂ ਮਗਰੋਂ ਗੁਰਮੇਲ ਕਦੇ ਵੀ ਤਾਰੋ ਦੇ ਘਰ ਨਹੀਂ ਸੀ ਵੜਿਆ। ਪਰ ਅੰਦਰ ਹੀ ਅੰਦਰ ਉਸ ਦੇ ਤਾਰੋ ਤੋਂ ਬਦਲਾ ਲੈਣ ਦੀ ਭਾਵਨਾ ਭਾਂਬੜ ਬਣ ਕੇ ਮੱਚ ਰਹੀ ਸੀ। ਉਹ ਕਿਸੇ ਐਸੇ ਮੌਕੇ ਦੀ ਤਲਾਸ਼ ਵਿੱਚ ਸੀ, ਜਦੋਂ ਉਹ ਤਾਰੋ ਨੂੰ ਉਸ ਦੀ ਔਕਾਤ ਵਿਖਾ ਸਕੇ। ਇੱਕ ਦਿਨ ਕੈਲਾ ਆਇਆ ਸੀ ਤਾਰੋ ਦੇ ਘਰ। ਕਹਿੰਦਾ ਸੀ, ਕੋਈ ਲੋੜ ਥੋੜ ਹੋਵੇ ਤਾਂ ਦੱਸ ਦਵੀਂ। ਨੀਅਤ ਉਸ ਦੀ ਵੀ ਉਸ ਦਿਨ ਤਾਰੋ ਨੂੰ ਸਾਫ਼ ਨਹੀਂ ਸੀ ਲੱਗੀ। ਹੁਣ ਤਾਂ ਉਸ ਨੇ ਸਾਰੇ ਓਪਰੇ ਮਰਦਾਂ ਨੂੰ ਇੱਕੋ ਅੱਖ ਨਾਲ ਵੇਖਣਾ ਸ਼ੁਰੂ ਕਰ ਦਿੱਤਾ ਸੀ। ਅਖੇ ਮਰਦ ਜਾਤ ਤਾਂ ਹੁੰਦੀ ਹੀ ਕੁੱਤੇ ਦੀ ਵੱਢੀ ਐ, ਤਾਂਹੀਓਂ ਤਾਂ ਥਾਂ-ਥਾਂ 'ਤੇ ਲਾਰ ਟਪਕਾਉਂਦੀ ਫਿਰਦੀ ਐ। ਕੇਰਾਂ ਰਿੰਮੀ ਦੀ ਧੀ ਮਹਿਕ ਦਾ ਜਨਮ ਦਿਨ ਸੀ। ਉਹ ਹੁਣ ਤਿੰਨ ਸਾਲ ਦੀ ਹੋ ਗਈ ਸੀ। ਰਿੰਮੀ ਨੇ ਤਾਰੋ ਨੂੰ ਵੀ ਆਉਣ ਲਈ ਸੱਦਿਆ ਸੀ। ਪਿਛਲੇ ਇੱਕ ਹਫ਼ਤੇ ਤੋਂ ਤਾਰੋ ਮਹਿਕ ਲਈ ਵੰਨ-ਸੁਵੰਨੀਆਂ ਪੁਸ਼ਾਕਾਂ ਬਣਾ ਰਹੀ ਸੀ। ਉਸਨੇ ਆਪਣੀ ਸਿਲਾਈ ਤੋਂ ਕੀਤੇ ਪੈਸਿਆਂ 'ਚੋਂ ਕੁਝ ਪੈਸੇ ਵੱਖਰੇ ਜੋੜ ਕੇ ਰੱਖੇ ਸਨ ਮਹਿਕ ਵਾਸਤੇ। ਉਹ ਚਾਹੁੰਦੀ ਸੀ ਕਿ ਉਹ ਇਹਨਾਂ ਪੈਸਿਆਂ ਨਾਲ ਮਹਿਕ ਲਈ ਚਾਂਦੀ ਦੀਆਂ ਝਾਂਜਰਾਂ ਬਣਵਾਵੇ। ਜਿਸ ਦਿਨ ਮਹਿਕ ਦਾ ਜਨਮ ਦਿਨ ਸੀ, ਤਾਰੋ ਨਵਾਂ ਸੂਟ ਪਾ ਕੇ ਗਈ। ਜਿੰਦੇ ਦੇ ਵਲੈਤ ਜਾਣ ਮਗਰੋਂ ਉਸਨੇ ਇੱਕ ਵੀ ਨਵਾਂ ਸੂਟ ਪਾ ਕੇ ਨਹੀਂ ਸੀ ਵੇਖਿਆ। ਬਸ ਪੁਰਾਣੇ ਹੀ ਸੂਟ ਹੰਢਾਉਣ ਡਈ ਸੀ। ਸੋਚਦੀ ਸੀ ਕਿ ਉਹ ਆ ਜਾਵੇ ਤਾਂ ਉਸਦੇ ਆਉਣ ਦੇ ਸ਼ਗਨ ਮਨਾਵੇ। ਪਰ ਜਿੰਦਾ ਤਾਂ ਇੱਕ ਵਾਰੀ ਘਰੋਂ ਨਿਕਲਿਆ, ਵਾਪਸ ਹੁਣ ਤੱਕ ਮੁੜਿਆ ਹੀ ਨਹੀਂ ਸੀ। ਖੌਰੇ ਵਿਦੇਸ਼ਾਂ ਵਿੱਚ ਕਿੱਥੇ ਧੱਕੇ ਖਾਂਦਾ ਫਿਰਦਾ ਸੀ। ਉਹ ਸੋਚਦੀ, ਤਾਰੋ ਨੂੰ ਜਦ ਵੀ ਜਿੰਦੇ ਦੀ ਯਾਦ ਆਉਂਦੀ, ਉਹ ਹੁਬਕੀ ਰੋਣ ਲੱਗ ਪੈਂਦੀ, ਪਰ ਉਸਨੂੰ ਉਸ ਵਕਤ ਰੋਆਉਣ ਵਾਲਾ ਕੋਈ ਵੀ ਨਾ ਹੁੰਦਾ। ਆਖਿਰ ਤਾਰੋ ਇਸੇ ਨੂੰ ਆਪਣੀ ਕਿਸਮਤ ਮੰਨ ਬੈਠੀ ਸੀ। ਮਹਿਕ ਦੇ ਜਨਮ ਦਿਨ ਵਾਲੇ ਦਿਨ ਰਿੰਮੀ ਉਸਨੂੰ ਆਪਣੇ ਨਾਲ ਸ਼ਹਿਰ ਲੈ ਗਈ। ਜਿੰਦੇ ਦੇ ਵਿਦੇਸ਼ ਜਾਣ ਮਗਰੋਂ ਰਿੰਮੀ ਵੀ ਮਸੀਂ ਦਸ ਕੁ ਦਿਨ ਤਾਰੋ ਕੋਲ ਰਹੀ ਸੀ। ਹੈਪੀ ਬਰਥਡੇ ਟੂ ਦੀ ਆਵਾਜ਼ ਕਰਦੀ ਫੁੱਲ ਆਕਾਰ ਦੀ ਇਲੈਕਟ੍ਰਾਨਿਕ ਮੋਮਬੱਤੀ ਖਿੜ ਚੱਲੀ ਸੀ। ਮਹਿਕ ਨੂੰ ਉਸਦੇ ਜਨਮ ਦਿਨ ਦੀਆਂ ਹਰੇਕ ਹੀ ਵਧਾਈਆਂ ਦੇ ਰਿਹਾ ਸੀ। ਘਰ ਆਏ ਮਹਿਮਾਨਾਂ ਵਿੱਚ ਰਿੰਮੀ ਦੇ ਸੱਸ-ਸਹੁਰਾ ਵੀ ਸ਼ਾਮਿਲ ਸਨ। ਰਿੰਮੀ ਨੇ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਸੱਦਾ ਦਿੱਤਾ ਸੀ। ਬੀਜੀ, ਤੁਸੀਂ ਜ਼ਰੂਰ ਆਉਣਾ, ਆਪਣੀ ਮਹਿਕ ਦਾ ਜਨਮ ਦਿਨ ਆ, ਨਾਲੇ ਪਾਪਾ ਜੀ ਨੂੰ ਵੀ ਲੈ ਕੇ ਆਉਣਾ। ਸਹੁਰੇ ਘਰ ਸੱਦਾ ਦੇਣ ਗਈ ਰਿੰਮੀ ਜਾਂਦੇ ਵਕਤ ਕਹਿ ਗਈ ਸੀ। ਆਹੋ ਪੁੱਤ, ਅਸੀਂ ਤਾਂ ਆਉਣਾ ਹੀ ਹੋਇਆ, ਭਲਾ ਇਹ ਵੀ ਕੋਈ ਕਹਿਣ ਦੀ ਗੱਲ ਹੈ, ਸਾਡੀ ਮਹਿਕ ਦਾ ਜਨਮ ਦਿਨ ਹੋਵੇ ਤੇ ਅਸੀਂ ਨਾ ਆਈਏ, ਐਦਾਂ ਕਿੱਦਾਂ ਹੋ ਸਕਦਾ? ਕਿਉਂ ਪੁੱਤ ਮਹਿਕ, ਠੀਕ ਕਿਹਾ ਨਾ ਦਾਦੀ ਨੇ? ਰਿੰਮੀ ਦੀ ਸੱਸ ਮਹਿਕ ਨੂੰ ਕੁੱਛੜ ਚੱਕੀ ਲਾਡ ਲਡਾਉਂਦੀ ਰਹੀ। ਪੁੱਤ ਸੁਖਦੇਵ ਨੇ ਕਦ ਤੱਕ ਕਦ ਤੱਕ ਆਉਣਾ? ਹੁਣ ਤਾਂ ਉਸਨੂੰ ਗਏ ਨੂੰ ਵੀ ਵਾਹਵਾ ਹੀ ਟਾਈਮ ਹੋ ਗਿਆ। ਫੋਨ-ਫਾਨ ਆ ਜਾਂਦਾ ਕਿ ਨਹੀਂ? ਮਹਿਕ ਦੇ ਜਨਮ ਦਿਨ ਦਾ ਕੇਕ ਕੱਟਣ ਮਗਰੋਂ ਰਿੰਮੀ ਜਦੋਂ ਆਪਣੇ ਸੱਸ ਸਹੁਰੇ ਕੋਲ ਆ ਕੇ ਖੜ੍ਹੀ ਤਾਂ ਰਿੰਮੀ ਦੇ ਸਹੁਰੇ ਨੇ ਸੁਭਾਵਿਕ ਹੀ ਚਿੰਤਾ ਪ੍ਰਗਟਾਉਂਦਿਆਂ ਕਿਹਾ, ਹਾਂਜੀ ਪਾਪਾ ਜੀ, ਫੋਨ ਤਾਂ ਹਫ਼ਤੇ ਦਸਾਂ ਦਿਨਾਂ ਨੂੰ ਆ ਹੀ ਜਾਂਦਾ ਹੈ। ਕਹਿੰਦੇ ਸੀ ਐਤਕੀਂ ਆਵਾਂਗਾ, ਫਿਰ ਪਤਾ ਨਹੀਂ ਕੀ ਗੱਲ ਹੋ ਗਈ, ਅੱਜ ਵੀ ਗੱਲ ਨਹੀਂ ਹੋ ਪਾਈ, ਸ਼ਾਇਦ ਕੰਮਕਾਜ ਵਿੱਚ ਬਿਜ਼ੀ ਆ ਕੇ। ਰਿੰਮੀ ਆਪਣੇ ਸਹੁਰਾ ਸਾਹਿਬ ਨੂੰ ਤਸੱਲੀ ਦੇਣ ਲੱਗੀ। ਇੰਨੇ ਨੂੰ ਹੀ ਰਿੰਮੀ ਦੇ ਫੋਨ 'ਤੇ ਕਿਸੇ ਦੀ ਵੀਡੀਓ ਕਾਲ ਦਾ ਨੋਟੀਫਿਕੇਸ਼ਨ ਆਇਆ। ਕੱਲ੍ਹ ਦੋ ਵਾਰੀ ਮਿਸ ਹੋ ਗਈ ਸੀ।
ਸ਼ਾਇਦ ਕੋਈ ਨੈੱਟਵਰਕ ਪ੍ਰੋਬਲਮ ਸੀ। ਬੀਜੀ, ਮੈਂ ਹੁਣੇ ਆਈ, ਲੱਗਦਾ ਇਹਨਾਂ ਦਾ ਫੋਨ ਆ ਰਿਹਾ। ਰਿੰਮੀ ਦੇ ਕਾਲ ਅਟੈਂਡ ਕਰਨ ਲਈ ਜਾਣ ਮਗਰੋਂ ਜੋ ਖੁਸ਼ੀ ਇਸ ਵਕਤ ਬੀਜੀ ਦੇ ਚਿਹਰੇ 'ਤੇ ਸੀ, ਉਹ ਉਸ ਤੋਂ ਲੁਕੋਈ ਨਹੀਂ ਸੀ ਜਾ ਰਹੀ। ਕੀ ਹੋਇਆ ਸੁਖਦੇਵ ਦੀ ਮਾਂ, ਬੜੀ ਖੁਸ਼ ਨਜ਼ਰ ਆ ਰਹੀ ਐਂ? ਸਿੰਮੀ ਦੇ ਸਹੁਰਾ ਸਾਹਿਬ ਨੇ ਆਪਣੀ ਪਤਨੀ ਦੇ ਚਿਹਰੇ ਦੇ ਹਾਵ-ਭਾਵ ਦੇਖ ਕੇ ਤਾੜਦਿਆਂ ਪੁੱਛਿਆ। ਉਹਦਾ ਅੰਦਾਜ਼ਾ ਤਾਂ ਉਹਨਾਂ ਨੂੰ ਵੀ ਚੱਲ ਗਿਆ ਸੀ ਕਿ ਰਿੰਮੀ ਦੀ ਸੱਸ ਇੰਨੀ ਖੁਸ਼ ਕਿਉਂ ਸੀ, ਪਰ ਫਿਰ ਵੀ ਉਹ ਉਸ ਦੇ ਮੂੰਹੋਂ ਸੁਣਨਾ ਚਾਹੁੰਦੇ ਸੀ। ਮੋਹ ਦੀਆਂ ਤੰਦਾਂ ਤਾਂ ਕਹਿੰਦੇ ਸੱਤ ਸਮੁੰਦਰ ਪਾਰ ਤੋਂ ਵੀ ਖਿੱਚ ਲਿਆਉਂਦੀਆਂ ਨੇ। ਕਿਉਂ, ਆ ਗਿਆ ਨਾ ਫੋਨ? ਰਿੰਮੀ ਦੀ ਸੱਸ ਇੰਨੀ ਖੁਸ਼ ਸੀ ਕਿ ਉਸ ਦੀ ਖੁਸ਼ੀ ਦਾ ਇਜ਼ਹਾਰ ਉਸ ਦੇ ਬੋਲਾਂ ਨਾਲੋਂ ਵੀ ਵੱਧ ਉਸ ਦੀਆਂ ਅੱਖਾਂ ਕਰ ਰਹੀਆਂ ਸਨ। ਆਹੋ ਕਰਮਾਂ ਵਾਲੀਏ, ਇਹ ਤਾਂ ਗੱਲ ਤੂੰ ਠੀਕ ਆਖੀ ਐ। ਨਾਲੇ ਆਹ ਭੂਰਾ ਭਰ ਜਵਾਕੜੀ, ਇਹ ਵੀ ਤਾਂ ਆਪਣੇ ਪਾਪੇ ਨੂੰ ਯਾਦ ਕਰਦੀ ਹੋਣੀ ਆ। ਕੀ ਪਤਾ ਇਹਦੇ ਕਰਮਾਂ ਨੂੰ ਹੀ ਫੋਨ ਆ ਗਿਆ ਹੋਵੇ। ਚੱਲ ਆ ਜਾ, ਉੱਧਰ ਨੂੰ ਚੱਲਦੇ ਆਂ। ਗੱਲਾਂ ਕਰਦੇ ਹੋਏ ਰਿੰਮੀ ਦੇ ਸੱਸ ਸਹੁਰਾ ਘਰ ਦੀ ਬੈਠਕ ਵੱਲ ਨੂੰ ਚੱਲ ਪਏ। ਸਤਿ ਸ਼੍ਰੀ ਅਕਾਲ ਅੰਕਲ ਜੀ, ਸਤਿ ਸ਼੍ਰੀ ਅਕਾਲ ਆਂਟੀ ਜੀ, ਕਿਵੇਂ ਹੋ ਤੁਸੀਂ? ਸਾਹਮਣੇ ਹੀ ਰਿੰਮੀ ਦੇ ਸੱਸ ਸਹੁਰੇ ਨੂੰ ਤਾਂ ਖੜ੍ਹੀ ਹੋਈ ਮਿਲੀ। ਕੇਕ ਕੱਟਣ ਦੀ ਰਸਮ ਸਰਮਨੀ ਤੋਂ ਬਾਅਦ ਹੁਣ ਤਾਰੋ ਨੇ ਹੀ ਮਹਿਕ ਕੁੱਛੜ ਚੁੱਕੀ ਹੋਈ ਸੀ। ਭਲਾ ਇਹ ਕੌਣ? ਰਿੰਮੀ ਦੇ ਸਹੁਰੇ ਨੇ ਝਿਜਕਦੇ ਜਿਹੇ ਪੁੱਛਿਆ। ਅੱਵਲ ਤਾਂ ਉਸਨੂੰ ਤਾਰੋ ਦੀ ਪਹਿਚਾਣ ਹੀ ਨਹੀਂ ਆਈ, ਉਂਝ ਵੀ ਉਸਨੂੰ ਤਾਰੋ ਨੂੰ ਮਿਲੇ ਨੂੰ ਵਕਤ ਵੀ ਖਾਸਾ ਬੀਤ ਗਿਆ ਸੀ, ਜਿਸ ਕਰਕੇ ਹੁਣ ਉਸਦੀ ਨੈਣ ਨਕਸ਼ ਨੁਹਾਰ ਸੁਖਦੇਵ ਦੇ ਪਿਤਾ ਦੇ ਜ਼ਿਹਨ 'ਚੋਂ ਜਾਂਦੀ ਰਹੀ। ਲੈ ਦੱਸ, ਐਡੀ ਛੇਤੀ ਭੁੱਲ ਵੀ ਗਏ, ਇਹ ਆਪਣੀ ਰਿੰਮੀ ਦੀ ਭੈਣ ਤਾਰੋ। ਰਿੰਮੀ ਦੀ ਸੱਸ ਨੇ ਆਪਣੇ ਪਤੀ ਨੂੰ ਯਾਦ ਕਰਾਉਂਦਿਆਂ ਕਿਹਾ। ਅੱਛਾ ਤਾਂ ਤਾਰੋ ਐ, ਪਰ ਇਹ ਤਾਂ ਹੁਣ ਪਹਿਚਾਣ 'ਚ ਹੀ ਨਹੀਂ ਆਉਂਦੀ। ਰਿੰਮੀ ਦੇ ਸਹੁਰਾ ਸਾਹਿਬ ਨੇ ਇਸ ਗੱਲ ਇਹ ਗੱਲ ਤਾਰੋ ਦੀ ਮੌਜੂਦਾ ਹਾਲਤ ਵੇਖ ਕੇ ਆਖੀ ਸੀ। ਤਾਰੋ ਦੀ ਸ਼ਕਲ ਹੁਣ ਉਸਦੇ ਜ਼ਿਹਨ ਵਿੱਚ ਮੁੜ ਤੋਂ ਸੁਰਜੀਤ ਹੋਣ ਲੱਗੀ ਸੀ, ਪਰ ਤਾਰੋ ਉਸਨੂੰ ਇਸ ਸਮੇਂ ਕਾਫੀ ਬਦਲੀ-ਬਦਲੀ ਲੱਗ ਰਹੀ ਸੀ। ਹੋਰ ਤਾਂ ਹੋਰ ਐਤਕੀਂ ਤਾਰੋ ਦੇ ਚਿਹਰੇ 'ਤੇ ਉਸਨੂੰ ਪਹਿਲਾਂ ਜਿੰਨਾ ਜਲੌ ਵੀ ਨਜ਼ਰ ਨਹੀਂ ਸੀ ਆਇਆ, ਜਿਸ ਕਰਕੇ ਉਸਨੂੰ ਅੰਦਰ ਹੀ ਅੰਦਰ ਕਾਫੀ ਨਿਰਾਸ਼ਾ ਹੋ ਰਹੀ ਸੀ। ਉਸਦੇ ਮਨ ਵਿੱਚ ਲੱਖਾਂ ਹੀ ਸਵਾਲ ਤਾਰੋ ਨੂੰ ਲੈ ਕੇ ਪੁੰਗਰਨ ਲੱਗ ਪਏ ਸਨ। ਆਖਰੀ ਦਫਾ ਜਦ ਉਸਨੇ ਤਾਰੋ ਨੂੰ ਵੇਖਿਆ ਤਾਂ ਤਾਰੋ ਬੜੀ ਹੀ ਖੁਸ਼ਮਿਜ਼ਾਜ ਮਾਲੂਮ ਹੁੰਦੀ ਸੀ। ਹਰਦਮ ਹੱਸਦਾ ਰਹਿਣ ਵਾਲਾ ਚਿਹਰਾ ਸੀ ਉਸਦਾ। ਗੱਲਾਂ ਵੀ ਉਹ ਤਾਂ ਆਪਣੀ ਭੈਣ ਰਿੰਮੀ ਨਾਲੋਂ ਦੋ ਗੁਣਾ ਵੱਧ ਹੀ ਕਰਦੀ ਸੀ। ਉਸਨੂੰ ਯਾਦ ਸੀ ਕਿ ਕੇਰਾਂ ਉਹਨਾਂ ਦੇ ਘਰ ਇੱਕ ਪਾਰਟੀ 'ਤੇ ਰਿੰਮੀ ਦੇ ਪੇਕੇ ਪਰਿਵਾਰ ਵਾਲਿਆਂ ਨੂੰ ਵੀ ਸੱਦਿਆ ਗਿਆ ਸੀ। ਮਿੱਥੇ ਦਿਨ ਪਰਿਵਾਰ ਵਾਲੇ ਆਏ ਜ਼ਰੂਰ ਸਨ, ਪਰ ਚੱਜ ਨਾਲ ਕਿਸੇ ਨੇ ਵੀ ਗੱਲਬਾਤ ਨਹੀਂ ਸੀ ਕੀਤੀ। ਕੇਵਲ ਤਾਰੋ ਹੀ ਸੀ ਜੋ ਸਾਰਿਆਂ ਨਾਲ ਖੁੱਲ੍ਹ ਕੇ ਹੱਸ ਬੋਲ ਰਹੀ ਸੀ। ਅਸਲ ਉਸ ਵਕਤ ਉਹ ਆਪਣੇ ਪਰਿਵਾਰਕ ਜੀਆਂ ਦੀ ਕਮੀ ਹੀ ਪੂਰੀ ਕਰ ਰਹੀ ਸੀ, ਜੋ ਬੇਸ਼ੱਕ ਹੀ ਸਰੀਰਕ ਤੌਰ 'ਤੇ ਰਿੰਮੀ ਦੇ ਸਹੁਰੇ ਘਰ ਵਿੱਚ ਮੌਜੂਦ ਸਨ, ਪਰ ਮਾਨਸਿਕ ਤੌਰ 'ਤੇ ਉਹ ਕਿਤੇ ਹੋਰ ਹੀ ਗੁਆਚੇ ਫਿਰਦੇ ਸਨ। ਮੌਜੂਦਾ ਸਮੇਂ ਅੱਜ ਉਹਦੀ ਇਹੋ ਯਾਦ ਉਸਦੀ ਹੁੰਦੀ ਹੁੰਦੀ ਹਕੀਕਤ ਨਾਲ ਮੇਲ ਨਹੀਂ ਸੀ ਖਾ ਰਹੀ। ਕੀ ਗੱਲ ਕੁੜੇ, ਤੂੰ ਇੰਨੀ ਬੁਝੀ ਜਿਹੀ ਕਿਉਂ ਲੱਗਣ ਡਈ ਐਂ? ਨਾਲੇ ਤੇਰਾ ਖਸਮ ਕਿੱਥੇ ਐ? ਉਹ ਨਹੀਂ ਆਇਆ ਨਾਲ ਤੇਰੇ?
ਰਿੰਮੀ ਦੀ ਸੱਸ ਨੇ ਜਿਵੇਂ ਤਾਰੋ ਦੀ ਦੁਖਦੀ ਰਗ ਉੱਤੇ ਪੈਰ ਧਰ ਦਿੱਤਾ ਸੀ। ਅਸਲ ਰਿੰਮੀ ਦੇ ਸੱਸ-ਸਹੁਰਾ ਨੂੰ ਤਾਰੋ ਦੀ ਮੌਜੂਦਾ ਜ਼ਿੰਦਗੀ ਬਾਰੇ ਕੁਝ ਵੀ ਮਾਲੂਮਾਤ ਨਹੀਂ ਸੀ। ਉਹ ਤਾਂ ਇਹ ਵੀ ਤੱਕ ਉਹ ਤਾਂ ਇਹ ਤੱਕ ਵੀ ਨਹੀਂ ਸੀ ਜਾਣਦੇ ਕਿ ਰਿੰਮੀ ਮਹਿਕ ਦੇ ਹੋਣ ਤੋਂ ਬਾਅਦ ਕੁਝ ਮਹੀਨੇ ਤਾਰੋ ਕੋਲ ਰਹਿ ਕੇ ਆਈ ਸੀ। ਇਹ ਗੱਲ ਵੀ ਰਿੰਮੀ ਨੇ ਹੀ ਉਹਨਾਂ ਤੋਂ ਲੁਕੋ ਕੇ ਰੱਖੀ ਸੀ। ਉਹ ਸੋਚਦੀ ਸੀ ਕਿ ਜੇਕਰ ਉਸਦੇ ਸੱਸ-ਸਹੁਰੇ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਉਹ ਆਖਣਗੇ, ਉਸ ਨੂੰ ਆਪਣੀ ਭੈਣ ਘਰੇ ਜਾਣ ਦੀ ਕੀ ਲੋੜ ਸੀ, ਉਹ ਜੇ ਚਾਹੁੰਦੀ ਤਾਂ ਉਹਨਾਂ ਕੋਲ ਵੀ ਆ ਕੇ ਰਹਿ ਸਕਦੀ ਸੀ, ਉਹਨਾਂ ਕਿਹੜਾ ਬੱਚੀ ਨੂੰ ਸੰਭਾਲਣਾ ਨਹੀਂ ਸੀ। ਜਦ ਕਿ ਵਿਚਲੀ ਗੱਲ ਤਾਂ ਕੇਵਲ ਰਿੰਮੀ ਹੀ ਜਾਣਦੀ ਸੀ ਕਿ ਕਿਉਂ ਉਹ ਉਹਨਾਂ ਦੇ ਕੋਲ ਰਹਿਣਾ ਨਹੀਂ ਸੀ ਚਾਹੁੰਦੀ। ਦਰਅਸਲ ਸੁਖਦੇਵ ਦੇ ਮਾਂ-ਪਿਓ ਦੀ ਨਹੀਂ, ਸਗੋਂ ਨਿਰੀ ਸੁਖਦੇਵ ਦੀ ਪਸੰਦ ਸੀ ਰਿੰਮੀ। ਦੋਹਾਂ ਦੀ ਮੁਲਾਕਾਤ ਪਹਿਲੀ ਵਾਰ ਚੰਡੀਗੜ੍ਹ ਨੇੜੇ ਪੈਂਦੇ ਕਿਸੇ ਦਫ਼ਤਰ ਵਿੱਚ ਹੋਈ ਸੀ, ਜਿੱਥੇ ਕਿ ਸੁਖਦੇਵ ਪਹਿਲਾਂ ਤੋਂ ਹੀ ਕੰਮ ਕਰਦਾ ਸੀ। ਓ I am sorry, ਮੇਰਾ ਧਿਆਨ ਨਹੀਂ ਸੀ ਐਕਚੁਅਲੀ। ਦਫ਼ਤਰ ਵਿੱਚ ਰਿੰਮੀ ਦਾ ਪਹਿਲਾ ਦਿਨ ਸੀ। ਉਹ ਆਪਣੇ ਕਾਗਜ਼ ਪੱਤਰ ਸਮੇਟਣ 'ਚ ਇੰਨੀ ਉਲਝੀ ਪਈ ਸੀ, ਉਸ ਦਾ ਧਿਆਨ ਹੋਰ ਕਿਸੇ ਪਾਸੇ ਜਾ ਹੀ ਨਹੀਂ ਸੀ ਰਿਹਾ। ਇਸੇ ਉਲਝਣ ਵਿੱਚ ਰਿੰਮੀ ਸਾਹਮਣੇ ਆਉਂਦੇ ਸੁਖਦੇਵ ਨਾਲ ਜਾ ਟਕਰਾਈ। It's okay ਜੀ, ਲਿਆਓ ਮੈਂ ਇਕੱਠੇ ਕਰ ਦਿੰਨਾਂ। ਦੋਵਾਂ ਦੀ ਹੋਈ ਇਸ ਅਚਾਨਕ ਟੱਕਰ ਨਾਲ ਇੱਕ ਧਿਰ ਨੂੰ ਨਫ਼ਾ ਤੇ ਇੱਕ ਨੂੰ ਨੁਕਸਾਨ ਹੋਇਆ। ਨਫ਼ਾ ਅਸਲ ਸੁਖਦਾ ਸੁਖਦੇਵ ਦੇ ਹਿੱਸੇ ਆਇਆ, ਕਿਉਂਕਿ ਰਿੰਮੀ ਦੀ ਦਫ਼ਤਰ ਵਿੱਚ ਪਹਿਲੀ ਮੁਲਾਕਾਤ ਸੁਖਦੇਵ ਨਾਲ ਹੀ ਹੋਈ ਸੀ। ਸੁਖਦੇਵ ਪਹਿਲੀ ਨਜ਼ਰੇ ਹੀ ਰਿੰਮੀ 'ਤੇ ਮਰ ਮਿਟਿਆ ਸੀ। ਦੂਜਾ ਇਹ ਉਸਦੇ ਦਫ਼ਤਰ ਵਿੱਚ ਰਿੰਮੀ ਜਿੰਨੀ ਹਸੀਨ ਔਰਤ ਹੋਰ ਕੋਈ ਦੂਜੀ ਹੈ ਵੀ ਨਹੀਂ ਸੀ। ਸੋ ਰਿੰਮੀ ਨੂੰ ਲੈ ਕੇ ਉਸਦਾ ਵਿਚਾਰ ਸੀ ਕਿ ਰਿੰਮੀ ਯਕੀਨਨ ਹੀ ਉਸਦੀ ਵਧੀਆ ਦੋਸਤ ਬਣ ਜਾਵੇਗੀ। ਜਦਕਿ ਜੇ ਕੋਈ ਨੁਕਸਾਨ ਹੋਇਆ ਤਾਂ ਰਿੰਮੀ ਦਾ, ਕਿਉਂਕਿ ਇਸ ਟੱਕਰ ਨਾਲ ਉਸਦੇ ਸੈਟਲ ਕੀਤੇ ਸਾਰੇ ਦਸਤਾਵੇਜ਼ ਜਾਂ ਡਾਕੂਮੈਂਟਸ ਖਿੰਡ-ਪੁੰਡ ਗਏ ਸਨ। ਸ਼ੁਕਰੀਆ ਸਰ, ਜ਼ਮੀਨ 'ਤੇ ਖਿਲਰੇ ਕਾਗਜ਼ਾਂ ਨੂੰ ਇਕੱਠਿਆਂ ਕਰਦਿਆਂ ਰਿੰਮੀ ਨੇ ਸੁਖਦੇਵ ਵੱਲ ਬਿਨਾਂ ਵੇਖੇ ਸ਼ੁਕਰੀਆ ਅਦਾ ਕੀਤਾ। ਹੁਣ ਆਪ ਹੀ ਕਰ ਲਿਓ ਇਕੱਠੇ, ਮੈਂ ਮੂੰਹ ਨਹੀਂ ਕਰਦਾ। ਅੱਗੋਂ ਸੁਖਦੇਵ ਨੇ ਬੜਾ ਹੀ ਆਕੜ ਕੇ ਜਿਹੇ ਜਵਾਬ ਦਿੱਤਾ। ਕੀ ਹੋਇਆ ਸਰ, ਮੈਂ ਕੁਝ ਗਲਤ ਕਹਿ ਦਿੱਤਾ? ਇੱਧਰ ਰਿੰਮੀ ਸੁਖਦੇਵ ਦੇ ਰਵੱਈਏ 'ਤੇ ਹੈਰਾਨ ਹੋਈ ਉਸਦੇ ਮੂੰਹੋਂ ਉਸਦੇ ਮੂੰਹ ਵੱਲ।